ਮੰਮੀ, ਸਾਗ ਲਿਆਂਦਾ ਸੀ, ਮੈਂ ਕੱਟ ਕੇ ਧੋ ਆਵਾਂ?
ਤੇਰਾ ਸਾਗ ਵੱਲ ਹੀ ਧਿਆਨ ਹੈ? ਉਹ ਲੱਗੀਆਂ ਤੇ ਹੋਈਆਂ, ਛੱਡ ਖਹਿੜਾ, ਕਰ ਲੈਣਾ ਉਹਨਾਂ ਨੇ ਕੰਮ।
ਮੰਮੀ, ਕੱਲੇ ਲੱਗੇ ਹੋਣੇ ਆ।
ਨੂੰਹ ਸੱਸ ਦੋਵੇਂ ਹੈਗੀਆਂ ਈ, ਕੱਲੀ ਥੋੜਾ ਵਾ। ਕਰਨ ਦੇ ਨਾਲੇ, ਕਰਦੀਆਂ ਤੇ ਪਈਆਂ।
ਮੈਂ ਟੋਕੇ ਨਾਲ ਕੱਟਦਾ, ਮੈਨੂੰ ਟੋਕਾ ਚਲਾਉਣਾ ਆਉਂਦਾ।
ਨਹੀਂ, ਉਹਨਾਂ ਨੂੰ ਤਾਂ ਆਪੇ ਕੱਟਣਾ ਆਉਂਦਾ, ਉਹਨਾਂ ਨੇ ਆਪੇ ਕਰ ਲੈਣਾ। ਬਹਿ ਜਾ, ਨਿੱਘ ਲੈ ਲਾ ਤੂੰ। ਮੇਰੀ ਗੱਲ ਸੁਣ, ਤੇਰਾ ਦਿਮਾਗ ਖਰਾਬ ਹੈ? ਹੈਂ? ਮੈਂ ਤਾਂ ਰੋਜ਼ ਕਹਿੰਦੀ ਹਾਂ ਵੀ ਚੁੱਪ ਰਿਹਾ ਕਰ, ਉਹਨੂੰ ਕੰਮ ਕਰਨ ਦੇ, ਨੂੰਹ ਸੱਸ ਲੱਗੀਆਂ ਹੋਈਆਂ ਵਾ, ਤੇਰਾ ਕਰਨਾ ਕੋਈ ਬਹੁਤ ਜ਼ਰੂਰੀ ਹੈ? ਹੈਂ? ਪਾਣੀ ਦਾ ਕੰਮ ਉਹ ਕਰ ਲੈਣਗੇ ਤੇ ਆਪਾਂ ਰਸੋਈ ਦਾ ਕੰਮ ਕਰ ਲਾਂਗੇ। ਤੈਨੂੰ ਪਤਾ ਕਿੰਨੀ ਠੰਡ ਹੈ, ਅਸੀਂ ਤਾਂ ਠੰਡ 'ਚ ਮਰ ਜਾਣਗੀਆਂ।
ਮੰਮੀ, ਮੇਰੇ ਦਿਮਾਗ 'ਚ ਤੇ ਇਹ ਗੱਲ ਹੀ ਨਹੀਂ ਆਈ। ਕਰਨ ਦੋ ਪਾਣੀ ਵਾਲਾ ਕੰਮ, ਆਪਾਂ ਨਿੱਕੀਆਂ ਤੇ ਹੋਈਆਂ ਹੋਈਆਂ।
ਹਾਂ,
ਨਾਲੇ ਸਾਡੇ ਕੋਲ ਹੀਟਰ ਲੱਗਾ।
ਹਾਂ।
ਤੇ ਮੈਂ ਬਾਹਰ ਜਾ ਕੇ ਕੀ ਕਰਨਾ? ਆਹ ਤਾਂ ਮੈਂ ਸੋਚਿਆ ਹੀ ਨਹੀਂ।
ਹੁਣ ਇਹ ਸੋਚ ਦਿਮਾਗ ਵਿੱਚ ਰੱਖੀਂ ਅੱਗੇ ਤੋਂ ਵੀ।
ਠੀਕ ਹੈ।
ਤੂੰ ਰੋਜ਼ ਦਿਹਾੜੀ ਤੇਰਾ ਇਹੋ ਹੀ ਕੰਮ, ਮੰਮੀ ਉਹ ਲੱਗੀਆਂ ਹੋਈਆਂ ਮੰਮੀ, ਤੇ ਲੱਗੀਆਂ ਰਹਿਣ ਦੇ।
ਠੀਕ ਹੈ।
ਇਹੋ ਹੀ ਮੈਂ ਇਹਨਾਂ ਨੂੰ ਪਾਣੀ ਦਾ ਕੰਮ ਤੇਰਾ ਵੀ ਬਣ ਜਾਏਗਾ, ਬਣਾ ਦਾਂਗੀ ਹੁਣ ਤੇਰਾ ਹੀ, ਤੋਂ ਬਾਅਦ ਤੇਰੇ ਸਵੈਟਰ ਦੀ ਵਾਰੀ ਹੈ।
ਮੇਰਾ ਸਵੈਟਰ ਕਦੋਂ ਬਣਨਾ?
ਹੋਰ।
ਤਾਈ ਜੀ।
ਵਿਹਲੀਆਂ ਨੇ ਬਹਿਣਾ ਕੀ ਆ ਬੇਟਾ? ਹਾਂਜੀ।
ਤਾਈ ਜੀ, ਉਹ ਮੈਂ ਭਾਬੀ ਨੂੰ ਕਹਿਣਾ ਸੀ ਕਿ ਉਹ ਸਾਗ ਲਿਆਂਦਾ ਤੇ ਮੇਰੇ ਨਾਲ ਥੋੜਾ ਕਰਾ ਲਓ, ਕਟਾ ਦਿਓ ਨਾਲੇ।
ਮੇਰੀ ਗੱਲ ਸੁਣ ਪੁੱਤਰ, ਮੰਮੀ ਨੂੰ ਕਹਿ ਦੇ, ਉਹ ਕੀ ਕਰਨ ਡਈ ਆ?
ਮੰਮੀ ਕੱਪੜੇ ਧੋ ਰਹੇ ਆ, ਮਸ਼ੀਨ ਲਾਈ ਹੋਈ ਉਹਨਾਂ ਨੇ।
ਤੇ ਮੇਰੀ ਗੱਲ ਸੁਣ, ਮਸ਼ੀਨ 'ਚ ਕਿਹੜਾ ਜਿੱਥੇ ਪਰ ਹੱਥ ਪਾ ਛੱਡਨੇ ਆ? ਮਸ਼ੀਨ 'ਚ ਕੱਪੜੇ ਸੁੱਟੇ ਤੇ ਤੈਨੂੰ ਸਵਾਰ ਸਵਾਰ ਕੇ ਸਾਗ ਦੇਈ ਜਾਏ ਤੇ ਤੂੰ ਚੀਰਾ ਮਾਰੀ ਜਾ।
ਨਹੀਂ, ਉਹ ਸਾਰੇ ਕਵਰ ਵਗੈਰਾ ਲਾਏ ਨਾ ਭਾਰੇ, ਸਾਰੇ ਕੱਪੜੇ ਕਿੰਨੇ ਭਾਰੇ ਵਿਚਾਰੇ, ਉਹ ਤੇ ਗਿੱਲੇ ਹੋਏ ਪਏ ਆ।
ਫਿਰ ਤੂੰ ਮੇਰੀ ਇੰਜ ਗੱਲ ਕਰ, ਉਹਨੇ ਕੱਪੜੇ ਪਾਏ ਨਾ ਵਿੱਚ, ਤੂੰ ਹੰਗਾਲ ਹੰਗਾਲ ਕੇ ਰੱਖ ਦੇ, ਦੋਵੇਂ ਜਣੀਆਂ ਪਹਿਲਾਂ ਉਹ ਕੱਪੜੇ ਧੋ ਲਓ, ਬਾਅਦ ਚ ਤੁਸੀਂ ਸਾਗ ਦਾ ਕਰ ਲਿਓ।
ਤੇ ਐਵੇਂ ਕਰ ਦੋ, ਮੈਂ ਮੰਮੀ ਨਾਲ ਕਰਾ ਲੈਣੀ ਕੱਪੜੇ।
ਹਾਂਜੀ।
ਤੇ ਭਾਬੀ ਨੂੰ ਕਹੋ ਮਾੜਾ ਜਿਹਾ ਸਾਗ ਧੋ ਕੇ ਤੇ ਰੱਖ ਹੀ ਦੇਣ, ਮੈਂ ਕੱਟ ਆਪੇ ਲਊਂਗੀ, ਧੋ ਹੀ ਦੇਣ ਬਸ।
ਮੇਰੀ ਗੱਲ ਸੁਣ, ਇਹਦੀ ਗੱਲ ਕਰਦੀ ਹੈ ਵੀ ਇਹ ਤੇਰੇ ਨਾਲ ਸਾਗ ਧਵਾਵੇ?
ਹਾਂਜੀ, ਮੈਂ ਕਿਹਾ ਸਾਗ ਧਵਾ ਕੇ ਤੇ ਮੈਂ ਚੁੱਕ ਦੇਣ।
ਅੱਛਾ।
ਬਾਕੀ ਕੰਮ ਮੈਂ ਕਰ ਲੈਣੀ ਆ।
ਆ ਲੋਲੀ ਜੀ ਨੂੰ ਕਹਿੰਦੀ ਆ ਤੂੰ, ਸ਼ਦੈਣ ਜੀ ਨੂੰ, ਇਹਨੇ ਜੋ ਗਲੇ ਸੜੇ ਪੱਤੇ ਤੁਹਾਨੂੰ ਧਵਾ ਦੇਗੀ, ਇਹਦੇ ਕਿਹੜਾ ਹੱਥ ਕੱਸ ਜਾਣੇ ਆ? ਅਕਲ ਤੈਨੂੰ ਕੋਡੀ ਦੀ ਨਹੀਂ ਹੈਗੀ। ਗਲੇ ਸੜੇ ਪੱਤੇ ਮਿੱਟੀ, ਇਹਨੂੰ ਇਹ ਨਹੀਂ ਪਤਾ ਲੱਗਣਾ ਕਿੱਦਾਂ ਮੈਂ ਧੋ ਕੇ ਰੱਖਣੇ ਤੇ ਕਿੱਦਾਂ ਨਹੀਂ। ਹੈਂ, ਝੱਲੋ ਜੀ ਹੈਗੀ ਆ। ਆ ਵੇਖ, ਮੈਨੂੰ ਕਹਿੰਦੀ ਆ, "ਮੰਮੀ, ਮੈਨੂੰ ਨਾ ਜਾਚ ਸਿਖਾ ਦੇ ਸਵੈਟਰ ਦੀ।" ਤੇਰਾ ਦਿਮਾਗ ਬਹੁਤ ਤੇਜ਼ ਆ ਵੈਸੇ, ਤੈਨੂੰ ਮੈਂ ਸਿਖਾਈ ਹੁੰਦੀ ਆ ਅਸਲ ਤੇ ਮੇਰੇ ਨਾਲ ਪਹਿਲਾਂ ਪੱਲਾ ਤੂੰ ਲਾ ਦੇਣਾ ਸੀ।
ਮੈਂ ਸਿੱਖਦੀ ਪਈ ਆ ਨਾ।
ਆ ਕੁੰਡਾ ਪਾਉਣ ਦੀ ਜਾਚ ਨਹੀਂ ਸਿੱਖੀ ਸਵੇਰ ਦੀ। ਇਹਨੂੰ ਝੱਲੋ ਨੂੰ ਕਹਿੰਦੀ ਆ, "ਮੇਰੇ ਨਾਲ ਸਾਗ ਧਵਾ ਦੇ।" ਇਹਨੂੰ ਸ਼ਦੈਣ ਨੂੰ ਕਹਿੰਦੀ, "ਸਾਗ ਧਵਾ ਦੇ, ਚਾਹ ਨਹੀਂ।"
ਅਕਲ ਨਾ ਮੌਤ ਤੈਨੂੰ। ਹੈਂ, ਕੌਡੀ ਦੀ ਅਕਲ ਨਹੀਂ ਇਹਨੂੰ। ਇਹਦੇ ਕੋਲ ਚੱਜ ਸਿੱਖ ਲੈ ਕੁਛ। ਆ ਮੇਰੀ ਧੀ ਪਤਾ ਸਾਰਾ ਹੀ ਕੰਮ ਕਰਦੀ ਹੈ, ਐਡਾ ਵਧੀਆ ਕੰਮ ਕਰਦੀ ਉਹ ਕਿਤੇ, ਕੀ ਬਾਤ ਹੈ। ਜਿਸ ਤਰ੍ਹਾਂ ਸੱਸ ਹੈ ਨਾ ਚੰਟ ਹੈ ਕੰਮ ਚ ਫੁਰਤੀਲੀ, ਉਸ ਤਰ੍ਹਾਂ ਹੀ ਨੂੰਹ ਹੈ। ਆ ਮੇਰੀ ਧੀ ਬੜੀ ਬੀਬੀ ਹੈ, ਇਹਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ ਪੈਂਦੀ। ਉਹ ਤਾਂ ਹੁਣ ਕਿਤੇ ਦੋਵਾਂ ਜਣੀਆਂ ਦਾ ਇੰਨਾ ਕੰਮ ਸੀ, ਕੱਪੜੇ ਕੁਪੜੇ ਤਾਂ ਤੈਨੂੰ ਕਹਿਣ ਆ ਗਈ, ਤੈਨੂੰ ਤੇ ਕਹਿਣਾ ਹੀ ਨਹੀਂ ਸੀ, ਹੈ ਨਾ ਰਿੰਪੀ?
ਹਾਂਜੀ।
ਕਹਿਣਾ ਨਹੀਂ ਸੀ ਨਾ ਤੂੰ?
ਹਾਂਜੀ।
ਹੈ ਨਾ, ਬਹੁਤ ਸਿਆਣੀ ਤੂੰ।
ਚਲੋ ਕੋਈ ਨਹੀਂ ਤਾਈ ਜੀ, ਤੁਸੀਂ ਨਾ ਭਾਬੀ ਨੂੰ ਜਾਚ ਸਿਖਾ ਦਿਓ ਤੇ ਮੈਂ ਕਰ ਲੈਣੀ ਫਿਰ ਮੈਂ ਆਪੇ।
ਹਾਂ। ਆ ਮੇਰੀ ਬੀਬੀ ਧੀ ਸਾਰਾ ਕੰਮ, ਕੱਪੜੇ ਦੋਵੇਂ ਜਣੀਆਂ ਇੰਜ ਕਰੋ ਨਾ, ਇਕੱਲੇ ਇਕੱਲੇ ਕੋਲ ਨਹੀਂ ਨਾ ਹੁੰਦਾ।
ਹਾਂਜੀ।
ਸੱਸ ਨੂੰ ਨਾਲ ਲਾ ਲੈ, ਕੱਪੜੇ ਧੋ ਕੇ ਪਾਸੇ ਕਰ, ਹੈਂ, ਉਹ ਧੋਈ ਜਾਏ, ਤੂੰ ਹੰਗਾਲੀ ਜਾ, ਉਹ ਚੀਰੇ ਮਾਰੀ ਜਾਊ ਤੇ ਤੂੰ ਧੋ ਧੋ ਸਾਗ ਉਹਨੂੰ ਚੀਰੇ ਜੇ ਬਣਾ ਬਣਾ ਦੇਈ ਜਾ। ਮਿੰਟੋ ਮਿੰਟੀ ਕੰਮ ਹੋ ਕੇ ਪਾਸੇ ਹੋਣਾ ਵਾ। ਤੇ ਨਾਲ ਹੀ ਲੱਗਦੇ ਹੱਥ ਜਦੋਂ ਵਿਹਲੀਆਂ ਹੋ ਗਏ ਤੇ ਕੁੱਕਰ 'ਚ ਪਾ ਦਿਓ ਤੇ ਬਾਕੀ ਅਸੀਂ ਸਾਂਭ ਲਾਂਗੇ ਰਸੋਈ 'ਚ, ਠੀਕ ਹੈ?
ਚਲੋ ਠੀਕ।
ਰਸੋਈ 'ਚ ਅਸੀਂ ਘੋਟਣਾ ਘਾਟਾ ਲਾ ਦਾਂਗੇ, ਰੋਟੀ ਬਣਾ ਲਾਂਗੇ।
ਚਲੋ ਠੀਕ ਹੈ ਤਾਈ ਜੀ।
ਵਧੀਆ ਕੀਤਾ ਹੈ।
ਮੰਮੀ, ਕੰਮ ਜ਼ਿਆਦਾ ਨਹੀਂ ਉਹਨਾਂ ਕੋਲ?
ਸ਼ਦੈਣ ਹੈ ਤੂੰ, ਪਾਗਲ ਹੈ, ਹੈਂ? ਲੱਗੀਆਂ ਹੀ ਲੱਗੀਆਂ ਰਹਿਣ ਦੇ ਪਾਣੀ ਵਿੱਚ ਸ਼ਦੈਣੇ, ਦੋਵੇਂ ਨੂੰਹ ਸੱਸ ਲੱਗੀਆਂ ਰਹਿਣ ਦੇ, ਅਸੀਂ ਰਸੋਈ ਦਾ ਸਾਂਭ ਲੈਣਾ ਮਾੜਾ ਮੋਟਾ। ਚੁੱਪ ਰਹਿ, ਅਕਲ ਸਿੱਖਿਆ ਕਰ।
ਮੈਨੂੰ
ਤੈਨੂੰ ਮੈਂ 50 ਵਾਰੀ ਇਸ਼ਾਰਾ ਕੀਤਾ, ਫਿਰ ਮੇਰੇ ਵੱਲ ਐ ਕਰਦੀ ਐ ਕਰਦੀ, ਇਹ ਕੋਈ ਤਰੀਕਾ ਵਾ? ਸਮਝਿਆ ਕਰ ਗੱਲ। ਜਦੋਂ ਮੈਂ ਤੈਨੂੰ ਐ ਕਰ ਦੇਣਾ, ਐ ਕੀਤਾ, ਵੇਖਿਆ ਨੀ ਤੂੰ ਮੇਰੇ ਵੱਲ?
ਮੰਮੀ, ਸੱਸ ਹੋਵੇ ਤੇ ਤੁਹਾਡੇ ਵਰਗੀ। ਸਕੀਮ ਤੇ ਤੁਸੀਂ ਲਾਉਂਦੇ ਹੋ। ਸੱਚੀ ਮੈਂ ਤੇ ਸਮਝ ਹੀ ਨਹੀਂ ਪਾਈ ਕਿ ਤੁਸੀਂ ਇੰਨੀ ਵਧੀਆ ਸਕੀਮ ਲਾ ਲੋਗੇ ਤੇ ਉਹਨੂੰ ਏਦਾਂ ਭੇਜ ਦੋਗੇ ਗੱਲਾਂ ਕਰਕੇ। ਤੇ ਮੈਨੂੰ
ਮੰਨਦੀ ਹੈ ਨਾ ਫਿਰ, ਮੰਨਦੀ ਹੈ ਨਾ?
ਮੰਮੀ, ਮੈਨੂੰ ਨਹੀਂ ਸੀ ਪਤਾ ਤੁਸੀਂ ਮੈਨੂੰ ਏਦਾਂ ਨਿੱਘਿਆਂ ਕਰਕੇ ਬਿਠਾਓਗੇ। ਮੇਰੇ ਹੱਥ ਨਿੱਘੇ ਹੋਏ ਪਏ ਐ। ਕਿੰਨਾ ਸੋਚਦੇ ਹੋ ਤੁਸੀਂ ਮੇਰੇ ਬਾਰੇ, ਕਿੰਨੇ ਚੰਗੇ ਹੋ।
ਤੇ ਮੇਰੀ ਗੱਲ ਸੁਣ, ਮੈਂ ਨਹੀਂ ਸੋਚਣਾ ਤੇਰਾ ਤੇ ਹੋਰ ਉਹਨੇ ਸੋਚਣਾ।
ਸਹੀ ਗੱਲ ਹੈ, ਚਾਚੀ ਥੋੜੀ ਨਾ ਸੋਚਣਗੇ ਮੇਰੇ ਬਾਰੇ ਇਹ ਕੁਛ।
ਹਾਂ,
ਮੇਰੀ ਸੱਸ ਹੀ ਮੇਰਾ ਸੋਚ ਸਕਦੀ ਆ, ਹੋਰ ਕੋਈ ਨਹੀਂ ਸੋਚ ਸਕਦਾ।
ਬਿਲਕੁਲ ਬਿਲਕੁਲ। ਹੁਣ ਹੋਈ ਸਿਆਣੀ, ਮੈਨੂੰ ਲੱਗਿਆ ਹੁਣ ਤੈਨੂੰ ਮੇਰਾ ਥੋੜਾ ਥੋੜਾ ਪਛਾਵਾ ਆਉਂਦਾ ਪਿਆ ਈ, ਹੈ ਨਾ? ਤੂੰ ਮੇਰੀ ਨੂੰਹ, ਆਹ ਤੂੰ ਮੇਰੀ ਨੂੰਹ ਤੇ ਉਹ ਉਹਦੀ ਨੂੰਹ, ਲੱਗੀ ਰਹਿੰਦੇ।
ਮੰਮੀ ਵੀ ਨਾ। ਇਹ ਵੀ ਗੱਲ ਸਹੀ ਹੈ।
ਤੂੰ ਮੇਰੇ ਨਾਲ ਲੱਗੀ ਹੋਈ ਆ, ਉਹ ਆਪਣੀ ਨੂੰਹ ਨਾਲ ਲੱਗੀ ਆ।
ਆਹੋ, ਇਹ ਵੀ ਗੱਲ ਸਹੀ ਹੈ। ਪਤਾ ਨਹੀਂ ਕਿੱਥੋਂ ਗੱਲਾਂ ਆਉਂਦੀਆਂ ਜੇ ਤੁਹਾਨੂੰ ਇੰਨੀਆਂ।
ਫਿਰ ਏਦਾਂ ਹੀ ਆ।
ਆਹੋ, ਚਲੋ ਹੁਣ ਸਿਖਾ ਵੀ ਦਵੋ ਕੁਛ।
ਨਹੀਂ, ਮੈਂ ਤਾਂ ਸਿਖਾ ਦਾਂਗੀ, ਤੂੰ ਸਿੱਖਣ ਵਾਲੀ ਬਣ।
ਕਰਤੀ ਨਾ।
ਏਦਾਂ ਨਿੱਘੇ।
ਇਹ ਦੀਦੀ ਦੇ ਨਾ ਬੈੱਡ ਸ਼ੀਟ ਨਾ ਦੀਦੀ ਨੂੰ ਦੇਵਾਂ ਤੇ ਆਪਣੇ ਆਏ ਹਾਏ, ਤੇ ਤੇ ਜਰਾਬਾਂ ਪਾ ਲਈਆਂ ਸੀ।
ਮੰਮੀ।
ਹਾਂ ਪੁੱਤਰ।
ਹਾਏ ਰੱਬਾ, ਮੈਂ ਤੁਹਾਡਾ ਕੀ ਕਰਾਂ ਮੰਮੀ? ਪਹਿਲਾਂ ਤਾਂ ਪਾਣੀ ਪੀਓ ਕੋਸਾ।
ਹਾਂ, ਮੈਂ ਤੇਰੇ ਕੋਲ ਪਾਣੀ ਮੰਗਿਆ ਸੀ ਪੁੱਤਰ।
ਬਹੁਤ ਤੁਸੀਂ ਪਾਣੀ ਪੀਓ।
ਮੈਂ ਪਤਾ ਕੀ ਸੋਚਦੀ ਪਈ ਸੀ, ਮੈਂ ਕਿਹਾ ਤੇਰੇ ਪਾਪਾ ਸਾਗ ਕਹਿ ਗਏ ਹੋਏ ਆ ਤੇ ਮੈਂ ਸਾਗ ਵੀ ਬਣਾ ਲਵਾਂ।
ਸਾਹ ਲੈ ਲਓ ਪਹਿਲਾਂ। ਸਾਗ ਮੈਂ ਕਰ ਲਾਂਗੀ ਆਪੇ। ਮੈਂ ਧੋ ਵੀ ਦਿੱਤਾ ਤੇ ਚੁੱਕ ਵੀ ਦਿੱਤਾ ਵਾ, ਕੱਟ ਲਈ। ਤੁਸੀਂ ਨਾ ਚੁੱਪ ਕਰਕੇ ਕੰਬਲ ਲਓ ਤੇ ਲੰਮੇ ਪਓ। ਇੰਨਾ ਕੱਪੜਾ ਪਹਿਲਾਂ ਧੋ ਕੇ ਆਏ ਜੇ, ਸਾਂਭਣ ਵਾਲਾ ਜਿਹੜੇ ਕੱਪੜੇ ਨਾ ਮੈਂ ਆਪੇ ਸਾਂਭ ਲਾਂਗੀ। ਹੁਣ ਤੁਸੀਂ ਨਿੱਘੇ ਹੋ ਕੇ ਨਾ ਸੋਇਓ ਚੁੱਪ ਕਰਕੇ।
ਕੋਈ ਗੱਲ ਨਹੀਂ ਪੁੱਤਰ, ਅਸੀਂ ਮਾਵਾਂ ਧੀਆਂ ਨੇ ਵੇਖੀ ਮਿੰਟੋ ਮਿੰਟੀ ਕੰਮ ਕਰ ਲੈਣਾ ਮੈਂ।
ਮੰਮੀ, ਕਰ ਲਾਂਗੇ ਕੰਮ, ਪਹਿਲਾਂ ਤੁਸੀਂ ਰੈਸਟ ਕਰ ਲਓ, ਬਿਮਾਰ ਹੋਣਾ ਮੁੜ ਕੇ। ਇੰਨੀ ਠੰਡ 'ਚ ਵੇਖੋ ਹੱਥ ਕੰਬਣ ਦੇ ਤੁਹਾਡੇ।
ਜਿੱਥੇ ਇਹੋ ਜਿਹੀ ਧੀ ਹੋਵੇ ਨਾ ਤੇ ਮਾਵਾਂ ਬਿਮਾਰ ਨਹੀਂ ਪੈਂਦੀਆਂ। ਭਲਾ ਨਾ ਤੂੰ ਮੇਰੀ ਗੱਲ ਸੁਣ।
ਪਾਣੀ ਤੇ ਪੀ ਲਓ ਪਹਿਲਾਂ, ਉਹ ਛੱਡਤਾ।
ਮੈਂ ਪੀਨੀ ਪੁੱਤਰ। ਵੇ ਕੱਪੜੇ ਸਾਰੇ ਧੁੱਪ ਗਏ ਆ, ਮੈਂ ਅਲੱਗ-ਅਲੱਗ ਸਾਰਿਆਂ ਦੇ ਕਰ ਦਿੱਤੇ ਆ, ਭੈਣ ਜੀ ਦੇ ਵੀ ਕਰਤੇ ਆ, ਤੇ ਰਿਧੀ ਦੀ ਬੈੱਡ ਸ਼ੀਟ ਮੈਂ ਵਿਛਾਤੀ ਆ ਤੇ ਤੇਰੇ ਰੂਮ ਦੀ ਨਾ ਵਿਛਾ ਲਈ ਤੂੰ ਹੈ, ਤੇ ਮੈਂ ਦੀਦੀ ਨੂੰ ਕੱਪੜੇ ਦੇ ਦੇਣੇ। ਅਸੀਂ ਪਹਿਲਾਂ ਰਸੋਈ ਦਾ ਕੰਮ
ਇੱਕ ਮਿੰਟ ਮੇਰੀ ਗੱਲ ਸੁਣੋ, ਇੱਕ ਮਿੰਟ ਮੇਰੀ ਗੱਲ ਸੁਣੋ। ਤੁਸੀਂ ਨਾ ਬੈਠੇ ਬੈਠੇ ਕੱਪੜੇ ਜੋੜ ਲਓ, ਠੀਕ ਆ? ਮੈਂ ਨਾਲੇ ਨਾ ਚਾਹ ਬਣਾ ਲਿਆਉਂਦੀ ਆ, ਚਾਹ ਪੀ ਕੇ ਨਾ ਫਿਰ ਆਪਾਂ ਰਸੋਈ ਦਾ ਕਰ ਲੈਂਦੇ।
ਮੇਰੀ ਗੱਲ ਸੁਣ, ਜਦੋਂ ਸਾਗ ਅਸੀਂ ਰੱਖਣਾ ਨਾ ਉੱਪਰ, ਉਹਦਾ ਨਾਲ ਹੀ ਅਸੀਂ ਪੁੱਤਰ ਚਾਹ ਬਣਾ ਲਾਂਗੇ।
ਤੁਸੀਂ ਨਾ ਚੁੱਪ ਕਰਕੇ ਕੱਪੜੇ ਨਾਲੇ ਸਾਂਭਣੇ ਨਹੀਂ, 2 ਮਿੰਟ ਨਾਲੇ ਸਾਹ ਮਿਲ ਜੂਗਾ ਸਰੀਰ ਨੂੰ, ਨਾਲੇ ਕੱਪੜੇ ਜੁੜ ਜਾਣਗੇ। ਮੈਂ ਚਾਹ ਬਣਾ ਕੇ ਲਿਆਨੀ ਆ।
ਪੁੱਤਰ, ਤੂੰ ਤੇ ਹੁਣ ਆਈ ਐ ਤੇ ਤੂੰ ਮੈਨੂੰ ਸਾਹ ਦਵਾਨੀ ਪਈ ਐ। ਮੈਨੂੰ ਪੁੱਤਰ ਸ਼ੁਰੂ ਤੋਂ ਆਦਤ ਹੈਗੀ, ਸਫਾਈਆਂ ਮੈਂ ਕਰ ਦਿੰਨੀ ਆ, ਸਬਜ਼ੀ ਮੈਂ ਬਣਾ ਦਿੰਨੀ ਆ, ਤੇ ਭਾਬੀ ਜੀ ਵੇਖ ਕਿੰਨਾ ਕੰਮ ਕਰਦੇ, ਰਸੋਈ 'ਚ ਫੁਲਕੇ ਤੇ ਲਾ ਦਿੰਦੇ ਆ ਨਾ, ਫੁਲਕਿਆਂ ਦਾ ਕੰਮ ਥੋੜਾ ਥੋੜੀ ਹੁੰਦਾ ਪੁੱਤਰ।
ਕੋਈ ਨਹੀਂ ਮੰਮੀ, ਅੱਗੇ ਤੁਸੀਂ ਇਕੱਲੇ ਕਰਦੇ ਸੀ ਨਾ, ਹੁਣ ਮੈਂ ਹੈਗੀ ਆ, ਹੁਣ ਮੈਂ ਤੁਹਾਨੂੰ ਸਾਹ ਦਵਾਵਾਂਗੀ।
ਉਹੀ ਤੇ ਮੈਂ ਕਹਿਣ ਡਈ ਆ, ਹੁਣ ਇੱਕ ਤੇ ਦੋ 11 ਹੋ ਗਏ ਆ।
ਤੇ ਹੁਣ ਜੋ ਮੈਂ ਕਹਿੰਦੀ ਪਈ ਆ ਤੁਸੀਂ ਕਰ ਲੈਣ ਕਰੋ। ਤੁਸੀਂ ਕੱਪੜੇ ਜੋੜੋ ਤੇ ਮੈਂ ਚਾਹ ਬਣਾ ਕੇ ਲਿਆਉਣੀ ਆ, ਫਿਰ ਆਪਾਂ ਚਾਹ ਪੀ ਕੇ ਨਾ ਫਿਰ ਸਾਗ ਦਾ ਕਰ ਲੈਂਦੇ ਹਾਂ।
ਤੂੰ ਨਾ ਬਾਜ ਆਈ।
ਤੁਸੀਂ ਵੀ ਨਾ ਬਾਜੇ। ਚਲੋ ਸਾਹ ਲਵੋ ਤੇ ਮੈਂ ਚਾਹ ਬਣਾ ਕੇ ਲਈ। ਅੱਛਾ।
ਚੱਲ ਠੀਕ ਹੈ।
ਮੰਮੀ, ਉਹ ਕੰਮ ਲੱਗੀਆਂ ਹੋਣੀਆਂ ਤੇ ਮੈਂ ਲਸਣ ਲੈ ਆਵਾਂ? ਲਸਣ ਛਿੱਲਦਾ ਹੈ ਮੰਮੀ?
ਭੈਣ ਜੀ, ਅੱਛਾ, ਹੋ ਗਿਆ ਸਵੈਟਰ ਕੰਪਲੀਟ ਜਾਂ ਨਹੀਂ ਅਜੇ?
ਹਲੇ ਕਿੱਥੇ, ਹੌਲੀ ਲੱਗੀ ਹੋਈ ਆ।
ਚਲੋ ਠੀਕ ਹੈ, ਮੇਰਾ ਦੋਤਰਾ ਵੀ ਤੁਹਾਡਾ ਹੀ ਦੋਤਰਾ ਲੱਗਾ ਤੇ ਆਇਆ ਹੀ ਸਲੋਨੀ ਦਾ ਫੋਨ।
ਆਹੋ, ਆਹੋ। ਅੱਛਾ।
ਤੇ ਕਹਿੰਦੇ ਤਾਈ ਜੀ ਨੇ ਬਣਾਇਆ ਸਵੈਟਰ ਜਾਂ ਨਹੀਂ? ਮੈਂ ਕਿਹਾ ਉਹਨਾਂ ਨੇ ਲਾਇਆ ਹੋਇਆ ਵਾ ਤੇ ਬਣ ਜਾਵੇਗਾ।
ਮਤਲਬ ਬਣ ਤੇ ਜਾਣਾ ਸੀ ਕਦੋਂ ਦਾ ਹੀ, ਤੈਨੂੰ ਪਤਾ ਸਰਦੀਆਂ ਦੀਆਂ ਨਿੱਕੀਆਂ ਨਿੱਕੀਆਂ ਦਿਹਾੜੀਆਂ ਤੇ ਸਰਦੀਆਂ 'ਚ ਹੱਥ ਵੀ ਨਹੀਂ ਚੱਲਦੇ।
ਹਾਂਜੀ, ਉਹ ਤੇ ਹੈ ਹੀ ਹੈ।
ਪਹਿਲੀ ਗੱਲ ਇਹ ਹੈ ਕਿ ਘਰ ਦੇ ਕੰਮ ਹੀ ਨਹੀਂ ਮੁੱਕਦੇ। ਤੇਰੇ ਸਾਹਮਣੇ ਨਿੱਕੇ ਨਿੱਕੇ ਇੱਧਰ ਚੱਦਰ ਝਾੜ, ਇੱਧਰ ਬਿਸਤਰਾ ਝਾੜ, ਰਜਾਈ ਐ ਨੂੰ ਰੱਖ, ਉਹ ਰੱਖ, ਇਹ ਨਹੀਂ ਕੰਮ ਮੁੱਕ।
ਆਹੋ, ਕੰਮ ਹੀ ਨਹੀਂ ਨਿਬੜਦੇ ਸਾਡੇ ਤੇ, ਸਾਰਾ ਦਿਨ ਘਰ ਦੇ ਕੰਮ ਹੀ ਇੰਨੇ ਹੁੰਦੇ ਨੇ।
ਤੈਨੂੰ ਪਤਾ ਹੀ ਹੈ ਨਿੱਕੀਆਂ ਨਿੱਕੀਆਂ ਦਿਹਾੜੀਆਂ।
ਦੀਦੀ, ਕੋਈ ਗੱਲ ਨਹੀਂ, ਤੁਸੀਂ ਮੇਰੇ ਹੁੰਦੇ ਟੈਨਸ਼ਨ ਕਿਉਂ ਲੈਂਦੇ ਹੋ? ਮੈਂ ਕੰਮ ਆਪੇ ਕਰ ਲੈਣਾ ਕਰਨਾ ਵਾ। ਤੇ ਨਾਲੇ ਨਾ ਮੈਂ ਤੁਹਾਡੇ ਵਾਸਤੇ ਐਸ ਕਰਕੇ ਆਈ ਸੀ, ਤੁਹਾਨੂੰ ਮੈਂ ਨਾ ਲਸਣ ਦੇ ਦਿੰਨੀ ਆ, ਤੁਸੀਂ ਲਸਣ ਛਿੱਲ ਲਵੋ। ਤੇ ਮੈਂ ਨਾ ਪਤਾ ਕਿਉਂ, ਜਾਂ ਤੁਹਾਨੂੰ ਮੈਂ ਇਹ ਵੀ ਨਹੀਂ ਕਹਿਣਾ ਸੀ ਲਸਣ ਛਿੱਲਣ ਵੱਲੋਂ, ਕੱਪੜੇ ਧੋਤੇ ਸੀ ਨਾ ਤੇ ਉਹ ਮੈਂ ਸਾਰੇ ਸਾਂਭਦੀ ਪਈ ਆ। ਦੀਦੀ ਦੀ ਬੈੱਡ ਸ਼ੀਟ ਵੀ ਕੱਢ ਦਿੱਤੀ ਹੈ ਔਰ ਬੈੱਡ ਤੇ ਵਿਛਾ ਹੀ ਦਿੱਤੀ ਹੈ। ਰਿੰਪੀ ਦੇ ਕੱਪੜੇ ਕੱਢੇ, ਤੁਹਾਡੇ ਕੱਪੜੇ ਕੱਢੇ, ਬੱਚਿਆਂ ਦੇ ਕੱਪੜੇ ਕੱਢੇ। ਤੁਸੀਂ ਨਾ ਹੁਣ ਲਸਣ ਛਿੱਲ ਕੇ ਨਾ ਉਹ ਆਪੋ ਆਪਣੇ ਕਮਰੇ ਨਾ ਸਾਂਭ ਲੈਣਾ, ਤੇ ਮੈਂ ਸਾਗ ਵੀ ਉੱਪਰ ਰੱਖ ਦਿੱਤਾ ਵੈ। ਤੇ
ਲਸਣ ਦੀ ਗੱਲ ਕਰਨ ਡਈ ਆ, ਮੇਰੇ ਨਾਲ ਤੈਨੂੰ ਪਤਾ ਤੇ ਹੈਗਾ ਵਾ, ਜਦੋਂ ਮੈਂ ਮੇਰੇ ਨਹੁੰਆਂ ਦੇ ਵਿੱਚ ਵੜ ਜਾਂਦਾ ਈ ਲਸਣ।
ਚਲੋ ਤੁਸੀਂ ਨਾ ਹੀ।
ਹੈ ਨਾ?
ਮੰਮੀ, ਤੁਹਾਡਾ ਨਹੁੰ ਨਾ ਕਰੈਕ ਵੀ ਹੋਇਆ ਵਾ ਜੇ।
ਹੋਇਆ ਨਾ ਵਿੱਚ, ਮੈਂ ਪਿਛਲੇ ਵਾਰੀ ਜਦੋਂ ਮੈਂ ਪਰਸੋਂ ਛਿੱਲਿਆ ਨੀ ਥੋਮ, ਮੇਰੇ ਨਹੁੰ ਦੇ ਵਿੱਚ ਵੜ ਗਿਆ ਤੇ ਮੇਰੇ ਦਰਦ ਪਤਾ ਕਿੰਨੀ ਨਹਾਤੀ, ਮੈਂ ਸਾਬਣ ਵੀ ਬੜਾ ਲਾਉਂਦਾ ਈ।
ਆ ਵੇਖੋ, ਇਹਨਾਂ ਕੋਲ ਨਾ ਕਰਾਓ ਲਸਣ ਦਾ ਕੰਮ।
ਹਾਏ।
ਇਹਨਾਂ ਦੇ ਹੋ ਜਾਣਾ।
ਕੋਈ ਗੱਲ ਨਹੀਂ ਦੀਦੀ, ਮੈਂ ਤੁਹਾਡੇ ਹਲਦੀ ਲਾ ਦਿੰਨੀ ਆ, ਹੈਂ। ਤੁਸੀਂ ਰਹਿਣ, ਨਹੀਂ, ਨਹੀਂ, ਤੁਸੀਂ ਰਹਿਣ ਦਿਓ।
ਆਹੋ।
ਤੇ ਫਿਰ ਦੀਦੀ ਛਿੱਲ ਦਿੰਦੀ ਹੈ ਨਾ, ਤੇ ਮੈਂ ਤੁਹਾਡਾ ਨਾ ਆਟਾ ਵੀ ਤੁਹਾਡੇ ਕੋਲ ਗੁੱਝਿਆ ਨਹੀਂ ਜਾਣਾ ਫਿਰ ਮੱਕੀ ਦਾ, ਤੇ ਮੈਂ ਆਟਾ ਵੀ ਕੱਢ ਕੇ ਰੱਖ ਦਿੰਨੀ ਆ, ਤੇ ਦੀਦੀ ਲਸਣ ਛਿੱਲ ਦਿੰਦੀ ਆ। ਦੀਦੀ ਬੇਟਾ ਨੂੰ ਭੇਜ ਦਿਓ 2 ਮਿੰਟ, ਮੇਰਾ ਹੱਥ ਵੰਡਾ ਦੇਵੇ।
ਇਹਦੀ ਸ਼ਦੈਨ ਦੀ ਗੱਲ ਸੁਣ, ਇਹਨੇ ਪਤਾ ਕੀ ਕਰਨਾ ਈ? ਜਿਹੜੀਆਂ ਮੋਟੀਆਂ ਮੋਟੀਆਂ ਪੰਜ ਛੇ ਗੰਢੀਆਂ ਤੇ ਉਹ ਇਹਨੇ ਛਿੱਲ ਦੇਣੀਆਂ ਈ, ਤੇ ਬਾਕੀ ਇਹਨੇ ਸਾਰਾ ਕੂੜੇ ਸੁੱਟ ਦੇਣੇ। ਇਹ ਲੱਲੋ ਜੀ ਨੂੰ ਕੋ ਥੋਮ ਚ ਲਾਣਾ ਈ।
ਚਲੋ ਦੀਦੀ, ਲਸਣ ਨਾ ਸਹੀ, ਥੋੜੀ ਜਿਹੀ ਹੈਲਪ ਕਰਾ ਦੇ ਫਿਰ ਰਸੋਈ ਚ ਆ ਕੇ, ਬਹੁਤੀ ਗੱਲ ਆ ਤੇ।
ਕੋਈ ਗੱਲ ਨਹੀਂ, ਥੋੜੀ ਦੇਰ ਕਰ, ਮੈਂ ਇਹਨੂੰ ਕਹਿੰਦੀ ਆ ਕਿ ਚੱਲ ਜਾ ਕੇ ਤੂੰ ਸਾਗ ਧਰ ਦੇ।
ਉਹ ਮੈਂ ਰੱਖ ਦਿੱਤਾ ਵਾ।
ਸੀਟੀਆਂ ਗਿਣ ਲੇਗੀ ਜਾ ਕੇ।
ਰੋਟੀ ਕਿਹੜੀ ਬਣਾਣੀ ਹੈ?
ਮਕਈ ਦੀ।
ਚਲੋ ਠੀਕ
ਹੈ ਨਾ, ਉਹ ਕੋਈ ਨਹੀਂ, ਮੈਂ ਬਣਾ ਲਾਂਗੀ। ਤੂੰ ਆਟਾ ਆਟਾ ਛਾਣ ਰਸੋਈ ਚ, ਠੀਕ ਹੈ? ਹਾਂ, ਸੀਟੀਆਂ ਦਾ ਧਿਆਨ ਰੱਖੀਂ।
ਠੀਕ ਹੈ ਮੰਮਾ।
ਦੀਦੀ, ਤੁਸੀਂ ਸੀਟੀਆਂ ਦਾ ਵੀ ਨਾ ਧਿਆਨ ਰੱਖਣਾ, ਮੈਂ ਆਪੇ ਫਿਰ ਵੇਖ ਲੈਣੀ ਆ।
ਨਹੀਂ, ਕੋਈ ਨਹੀਂ, ਇੰਨਾ ਧਿਆਨ ਹੈ, ਇੰਨਾ ਕੁ ਪਤਾ ਕਰ ਲੇਗੀ।
ਨਹੀਂ, ਫਿਰ ਇਸ ਤਰ੍ਹਾਂ ਵਾ ਨਾ, ਸਾਗ ਰਹਿਣ ਦਿੰਨੇ ਆ, ਸਾਗ ਨੂੰ ਸਵੇਰੇ ਤੜਕਾ ਲਾ ਲਾਂਗੇ। ਹੁਣ ਮੈਂ ਨਾ ਮੂੰਗੀ ਧੋਤੀ ਦਾਲ ਤੇ ਨਾਲ ਚਾਵਲ ਬਣਾ ਲੈਣੇ ਆ, ਮਿੰਟੋ ਮਿੰਟੀ ਕੰਮ ਖਤਮ ਹੋ ਜਾਏਗਾ।
ਮੰਮਾ, ਮੂੰਹ 'ਚ ਸਵਾਦ ਹੈਗਾ ਮੱਕੀ ਦੀ ਰੋਟੀ ਸਾਗ ਦਾ।
ਦੇਖੋ ਦੀਦੀ, ਮੇਰੇ ਹਿਸਾਬ ਨਾਲ ਨਾ ਰਿੰਪੀ ਨੇ ਵੀ ਨਾ ਕਿਤੇ ਜਾਣਾ ਵਾ, ਤੇ ਫਿਰ ਮੈਂ ਕੱਲਮ ਕੱਲੀ ਮੈਨੂੰ ਨਾ ਮੁਸ਼ਕਲ ਹੋ ਜਾਣਾ ਵਾ। ਤੇ ਮੈਨੂੰ ਰਿੰਪੀ ਨੇ ਨਾ ਹੁਣੇ ਹੀ ਦੱਸਿਆ ਵਾ ਕਿ ਮੰਮੀ ਜੀ, ਮੈਂ ਸ਼ਾਇਦ ਆਪਣੇ ਪੇਕੇ ਜਾਵਾਂ।
ਰਿੰਪੀ?
ਹਾਂਜੀ।
ਰਿੰਪੀ ਨੇ ਪੇਕੇ ਜਾਣਾ?
ਹਾਂਜੀ।
ਉਹਨੇ ਹੁਣ ਕੀ ਕਰਨ ਜਾਣਾ ਪੇਕੇ?
ਦੇਖੋ ਦੀਦੀ, ਉਹਨੂੰ ਬੜੀ ਦੇਰ ਹੋ ਗਈ ਗਿਆਂ ਨੂੰ, ਹਿਸਾਬ ਲਾ ਲਓ ਦੀਵਾਲੀ ਦੀ ਉਹ ਗਈ ਹੋਈ ਹੈ। ਤੇ ਉਸ ਤੋਂ ਬਾਅਦ ਜਦੋਂ ਟਿੱਕਾ ਹੈਗਾ ਸੀ, ਟਿੱਕੇ ਨੂੰ ਵੀ ਇੱਧਰ ਦੀਦੀ ਵਗੈਰਾ ਨੇ ਸਾਰਿਆਂ ਨੇ ਸਾਡੇ ਘਰ ਆਣਾ ਸੀ। ਇਹ ਤੇ ਫਿਰ ਵੀ ਜਲੰਧਰ 3-4 ਦਿਨ ਲਾ ਆਈ ਸੀ, ਉਹ ਤੇ ਕਿਤੇ ਜਾਂਦੀ ਨਹੀਂ ਹੈਗੀ। ਹੁਣ ਵੀ ਵੇਖ ਲਓ, ਛੁੱਟੀਆਂ ਆਈਆਂ ਵੱਡੇ ਦਿਨਾਂ ਦੀਆਂ ਤੇ ਬੱਚਿਆਂ ਦੇ ਨਾਲ ਹੋਈ ਹੈ, ਤੇ ਸਾਡੀ ਰਿੰਪੀ ਤੇ ਗਈ ਹੋਈ ਨਹੀਂ। ਤੇ ਰਿੰਪੀ ਮੈਨੂੰ ਇਹੀ ਕਹਿੰਦੀ ਰਹੀ ਹੈ ਕਿ ਤਾਈ ਜੀ ਵੀ ਘਰ ਹੈਗੇ ਆ, ਮੰਮੀ ਜੀ ਤੁਸੀਂ ਵੀ ਘਰ ਇਕੱਲੇ ਹੈਗੇ ਹੋ ਤੇ ਮੈਂ ਨਹੀਂ ਜਾਣਾ। ਤੇ ਐਸ ਕਰਕੇ ਦੀਦੀ ਹੁਣ ਮੈਂ ਕਰਕੇ ਚੱਲੀ ਆ ਜ਼ਰੂਰੀ, ਉਹਦੀ ਮੰਮੀ ਦਾ ਫੋਨ ਆਇਆ ਸੀ, ਉਹਦੀ ਭੈਣ ਆਈ ਹੋਈ ਫਿਰੋਜ਼ਪੁਰੋਂ, ਤੇ ਉਹ ਕਹਿੰਦੀ ਮੈਂ 2 ਦਿਨ ਹੀ ਰਹਿਣਾ ਵਾ, ਰਿੰਪੀ ਤੂੰ ਵੀ ਆ ਜਾ ਮੇਰੇ ਕੋਲ। ਤੇ ਮੈਂ ਦੀਦੀ ਉਹਨੂੰ ਨਾ ਨਹੀਂ ਕਰ ਸਕੀ। ਤੇ ਰਿਧੀ ਬੇਟਾ, ਤੂੰ ਇਸ ਤਰ੍ਹਾਂ ਕਰਿਆ ਕਰ, ਪਹਿਲਾਂ ਤੇ ਰਿੰਪੀ ਮੇਰੇ ਨਾਲ ਸਾਰਾ ਹੱਥ ਵੰਡਾ ਦਿੰਦੀ ਹੈ ਕਿ ਕੋਈ ਗੱਲ ਦੀ ਮੈਨੂੰ ਔਖ ਹੀ ਨਹੀਂ ਹੁੰਦੀ, ਤੇ ਤੂੰ ਮੰਮੀ ਨਾਲ ਬੈਠੀ ਰਹਿਣੀ ਹੈ, ਤੇ 2-3 ਦਿਨ ਜਿੰਨੀ ਦੇਰ ਰਿੰਪੀ ਨਹੀਂ ਨਾ ਆਂਦੀ, ਤੇ ਸਵੇਰੇ ਨਾ ਜਲਦੀ ਉੱਠ ਜਾਇਆ ਕਰ, ਹੈਂ। ਤੇ ਕੱਪੜੇ ਕੁਪੜੇ ਪੁੱਤਰ ਮੈਂ ਆਪੇ ਧੋ ਲਿਆ ਕਰਾਂਗੀ, ਬਸ ਮਾੜਾ ਮੋਟਾ ਨਾ ਉੱਪਰਲਾ ਖਲੇਰਾ ਚੁੱਕ ਲਿਆ ਕਰ। ਦੀਦੀ ਨੂੰ ਤੇ ਮੈਂ ਕਹਿ ਨਹੀਂ ਸਕਦੀ। ਕੀ ਹੋਇਆ ਪੁੱਤਰ ਤੈਨੂੰ, ਤੂੰ ਮੂੰਹ ਕਿਉਂ ਬਣਾ ਲਿਆ?
ਨਹੀਂ, ਨਹੀਂ, ਕੁਛ ਨਹੀਂ।
ਨਹੀਂ, ਉਸ ਤਰ੍ਹਾਂ ਹੀ। ਉਹ ਜਦੋਂ ਉਹਨੂੰ ਕੋਈ ਦਰਦ ਜੀ।
ਕੀ ਹੋਇਆ ਦੀਦੀ, ਹੱਸੇ ਕਿਉਂ ਜੇ?
ਕੰਮ ਦਾ ਜੋ ਕਹਿਣ ਡਈ ਹੈ, ਉਹ ਹੁਣੇ ਹੀ ਇੰਨੇ ਇੰਨੇ ਘੁੰਮਣ ਲੱਗ ਪਈ ਐਨੇ ਕੋ ਕੰਮ ਪਿੱਛੇ।
ਚੱਲ ਕੋਈ ਗੱਲ ਨਹੀਂ।
ਸੋਲ ਬੜੀ ਹੈਗੀ ਹੈ।
ਨਹੀਂ, ਕੋਈ ਗੱਲ ਨਹੀਂ ਦੀਦੀ, ਜਦੋਂ ਘਰਾਂ ਦੇ ਕੰਮ ਕਰੋ ਨਾ, ਆਪੇ ਸੋਲ ਪੁਣਾ ਸਹੀ ਹੋ ਜਾਏਗਾ।
ਆਹੋ।
ਤੂੰ ਦੀਦੀ ਸਵੇਰੇ ਟਾਈਮ ਸਿਰ ਉੱਠ ਜਾਈਂ।
ਹਾਂ,
ਠੀਕ ਹੈ ਜੀ।
ਪੈ ਗਿਆ ਹੀ ਪੰਗਾ।
ਮੰਮੀ, ਮੈਂ ਇੰਨਾ ਕੰਮ ਕਿੱਦਾਂ ਕਰਾਂਗੀ? ਮੈਨੂੰ ਤੇ ਤੁਸੀਂ ਠੰਡ 'ਚ ਜਾਣ ਨਹੀਂ ਦਿੰਦੇ, ਪਾਣੀ 'ਚ ਹੱਥ ਨਹੀਂ ਪਾਣ ਦਿੰਦੇ, ਮੈਂ ਕਿੱਦਾਂ ਕਰਾਂਗੀ ਐਡਜਸਟ?
ਉਹ ਵੀ ਸ਼ੁਦੈਣ ਹੀ ਆਪਣੀ ਨੂੰਹ ਨੂੰ ਹੁਣ ਲੱਗੀ ਭੇਜਣ, ਜਦੋਂ ਸਾਗ ਧਰਨਾ ਉਦੋਂ ਹੀ ਭੇਜਣਾ ਸੀ, ਕੱਲ੍ਹ ਭੇਜ ਦਿੰਦੀ।
ਆਹੋ, ਉਹ ਵੀ ਠੰਡ ਦੇ ਦਿਨਾਂ 'ਚ ਕੌਣ ਭੇਜਦਾ?
ਕੌਣ ਭੇਜਦਾ ਹੀ ਆਹੋ। ਚੱਲ ਤੇਰੀ ਤੇ ਗੱਲ ਕੁਛ ਹੋਰ ਹੈ ਨਾ, ਚੱਲ ਤੂੰ ਅੱਗੇ ਵੀ ਪਾਣੀ ਦਾ ਕੰਮ ਘੱਟ ਹੀ ਕਰਦੀ ਹੈ, ਇਹ ਲੱਗੀ ਰਹਿੰਦੀ ਹੈ ਵੀ ਚੱਲ ਸੋਹਣਾ ਕੰਮ ਕਰਦੀ ਹੈ, ਕੰਮ ਦੀ ਇਹਨੂੰ ਆਦਤ ਹੈਗੀ ਆ, ਹੈਨਾ।
ਹੋਰ ਕੀ, ਸਾਨੂੰ ਆਦਤ ਨਹੀਂ ਹੈਗੀ, ਅਸੀਂ ਕੀ ਕਰੀਏ?
ਇਹ ਪਤਾ ਨੀ।
ਭਾਂਡੇ ਹੋ ਗਏ ਚਾਹ ਵਾਲੇ, ਧੋ ਹੀ ਦਵਾਂ।
ਰਿੰਪੀ, ਕੀ ਕਰਦੀ ਪਈ ਪੁੱਤਰ?
ਹਾਂਜੀ ਮੰਮੀ। ਬਸ ਆ ਚਾਹ ਵਾਲੇ ਭਾਂਡੇ ਹੋਏ ਸੀ, ਮੈਂ ਕਿਹਾ ਧੋ ਦਾਂ।
ਕੋਈ ਲੋੜ ਨਹੀਂ ਧੋਣ ਦੀ, ਆਪੇ ਦੇਖੀ ਜਾਏਗੀ।
ਕਿਉਂ?
ਜੇ ਹੁਣ ਨਹੀਂ ਨਾ ਧੁੱਪਣਗੇ ਤੇ ਸਵੇਰੇ ਧੁੱਪ ਜਾਣਗੇ ਪੁੱਤਰ।
ਨਹੀਂ ਨਹੀਂ ਮੰਮੀ, ਭਾਂਡੇ ਧੋ ਕੇ ਸੋਈਦਾ, ਤੁਹਾਨੂੰ ਪਤਾ ਤੇ ਆ।
ਨਾਲੇ ਮੇਰੀ ਗੱਲ ਸੁਣ, ਇਹ ਭਾਵੇਂ ਸਵੇਰੇ ਧੁੱਪਣ ਭਾਵੇਂ ਸ਼ਾਮੀ ਧੁੱਪਣ, ਜਾ ਪੁੱਤਰ 2 ਦਿਨ ਤੂੰ ਪੇਕੇ ਲਾ ਆ।
ਕਿਉਂ ਪੇਕੇ ਕਿਉਂ ਮੰਮੀ?
ਫੇਰ ਕੀ ਹੋਇਆ ਪੁੱਤਰ, ਤੂੰ ਕਦੇ ਗਈ ਆ? ਦੀਦੀ ਤੇ ਫੇਰ ਵੀ ਚਲੀ ਜਾਂਦੀ ਹੈ, ਤੂੰ ਤੇ ਕਦੀ ਗਈ ਨਹੀਂ। ਮੇਰੀ ਗੱਲ ਸੁਣ, ਤੂੰ 4, 5, 6 ਜਿੰਨੇ ਦਿਨ ਤੇਰਾ ਦਿਲ ਕਰਦਾ ਨਾ, ਤੂੰ ਓਨੇ ਦਿਨ ਲਾ ਆ ਠੰਡ ਦੇ ਵਿੱਚ। ਜਾ ਮੇਰਾ ਪੁੱਤ।
ਪਰ ਮੰਮੀ ਠੰਡ 'ਚ ਕਿਉਂ? ਤੇ ਨਾਲੇ ਮੈਂ ਚੱਲ ਗਈ ਤੇ ਸਾਰਾ ਕੰਮ ਫਿਰ ਤੁਹਾਨੂੰ ਕਰਨਾ ਪੈਣਾ, ਤੁਹਾਡੇ ਵੀ ਤੇ ਦਰਦ ਹੁੰਦੀ ਪਈ ਲੱਤ 'ਚ ਅੱਗੇ।
ਕੋਈ ਗੱਲ ਨਹੀਂ ਪੁੱਤਰ, ਮੇਰੀ ਦਰਦ ਦੀ ਤੂੰ ਗੱਲ ਛੱਡ।
ਨਹੀਂ ਮੰਮੀ, ਮੈਂ ਤੁਹਾਨੂੰ ਛੱਡ ਕੇ ਨਹੀਂ ਜਾਣਾ, ਕੋਈ ਗੱਲ ਨਹੀਂ, ਬਾਅਦ 'ਚ ਚੱਲ ਜਾਂਗੀ।
ਦੇਖ ਪੁੱਤਰ, ਮੈਂ ਤੈਨੂੰ ਕਹਿੰਦੀ ਪਈ ਆ ਨਾ, ਚਾਹੇ ਇੱਕ ਦਿਨ ਲਾ ਕੇ ਆ, ਲਾ ਕੇ ਜ਼ਰੂਰ ਆ, ਤੂੰ ਸਮਝਿਆ ਕਰ ਪੁੱਤਰ।
ਅੱਛਾ ਮੈਨੂੰ ਹੁਣ ਪਤਾ ਲੱਗਾ ਵਾ, ਤੁਹਾਨੂੰ ਮੈਂ ਸਵੇਰੇ ਦੱਸਿਆ ਸੀ ਨਾ ਕਿ ਦੀਦੀ ਨੇ ਚੱਲ ਜਾਣਾ ਕੱਲ, ਤੇ ਤੁਸੀਂ ਤਾਈਓ ਕਹਿੰਦੇ ਹੋ ਕਿ ਉਹ ਮਿਲ ਆਵੇ ਆਪਣੀ ਭੈਣ ਨੂੰ।
ਹਾਂ।
ਜਾਓ ਮੰਮੀ, ਫਿਰ ਕੀ ਹੋ ਗਿਆ, ਫੋਨ ਤੇ ਗੱਲ ਹੋ ਹੀ ਜਾਂਦੀ ਆ।
ਨਹੀਂ, ਭੈਣ ਭਾਵੇਂ ਇੱਕ ਦਿਨ ਰਹੇ ਚਾਹੇ 2 ਦਿਨ ਰਹੇ, ਜਦੋਂ ਤੱਕ ਮੈਂ ਤੈਨੂੰ ਫੋਨ ਨਹੀਂ ਨਾ ਕਰਨਾ ਤੇ ਤੂੰ ਉੱਥੇ ਨਹੀਂ ਆਉਣਾ। ਦੇਖ ਪੁੱਤਰ, ਗਲਤ ਮਤਲਬ ਨਾ ਸਮਝੀ ਕਿ ਮੇਰੀ ਮੰਮੀ ਮੈਨੂੰ ਕਿਉਂ ਭੇਜਦੀ ਪਈ ਹੈ। ਮੇਰੀ ਨਾ ਗੱਲ ਸਮਝਣ ਦੀ ਨਾ ਕੋਸ਼ਿਸ਼ ਕਰ। ਦੇਖ, ਸਾਰੀ ਉਮਰ ਮੈਂ ਕੰਮ ਕਰਦੀ ਪਈ ਆ ਨਾ, ਤੇ ਉਸੇ ਤਰ੍ਹਾਂ ਹੀ ਜਦੋਂ ਦੀ ਤੂੰ ਉੱਥੇ ਆਈ ਆ ਨਾ, ਉਸ ਤਰ੍ਹਾਂ ਹੀ ਮੇਰੇ ਨਾਲ ਪੂਰਾ ਹੱਥ ਨਾਲ ਹੱਥ ਵੰਡਾਣ ਡਈ ਆ। ਥੋੜੀ ਦੇਰ ਦੀ ਗੱਲ ਹੈ, ਤੂੰ ਮੇਰਾ ਕਹਿਣਾ ਮੰਨ, 3-4 ਦਿਨ ਪੇਕੇ ਲਾ ਆ।
ਅੱਛਾ ਠੀਕ ਆ, ਮੈਂ ਤੁਹਾਡੀ ਗੱਲ ਤੇ ਮੰਨ ਤੇ ਲੈਂਦੀ ਆ, ਪਰ ਮੈਂ 3-4 ਦਿਨ ਨਹੀਂ, ਮੈਂ 2 ਦਿਨ ਲਈ ਜਾਵਾਂਗੀ ਬਸ। ਤੇ ਫਿਰ ਤੁਸੀਂ ਮੈਨੂੰ ਰੋਕਣਾ ਨਹੀਂ ਹੈਗਾ ਕਿ ਨਹੀਂ।
ਚੱਲ ਜਾ।
ਮੰਮੀ ਚਲੀ ਤੇ ਮੈਂ ਜਾਵਾਂ, ਪਰ ਮੈਨੂੰ ਐਵੇਂ ਲੱਗਦਾ ਪਿਆ ਵਾ ਕਿ ਤਾਈ ਜੀ ਗੁੱਸਾ ਕਰਨਗੇ ਕਿ ਇਹ ਕਿਹਦੇ ਕੋਲ ਪੁੱਛ ਕੇ ਚਲ ਗਈ ਆ।
ਪੁੱਤਰ, ਮੈਂ ਬੈਠੀ ਹੋਈ ਆ ਨਾ, ਤੇਰੀ ਸੱਸ ਅਜੇ ਬੈਠੀ ਹੋਈ ਹੈ, ਤੈਨੂੰ ਕੋਈ ਕੁਛ ਨਹੀਂ ਕਹੇਗਾ। ਤੈਨੂੰ ਕਿਉਂ ਕਿਸੇ ਨੇ ਕੁਛ ਕਹਿਣਾ ਵਾ? ਮੈਂ ਤਾਈ ਜੀ ਨੂੰ ਆਪੇ ਕਹਿ ਦਾਂਗੀ, ਕੋਈ ਗੱਲ ਨਹੀਂ।
ਚਲੋ।
ਤੂੰ ਦੇਖੀ ਜਾ।
ਠੀਕ ਆ, ਧਿਆਨ ਰੱਖਿਓ ਫਿਰ ਆਪਣਾ, ਤੇ ਮੈਂ ਜਲਦੀ ਆ ਜਾਵਾਂਗੀ, ਠੀਕ ਆ?
ਜਾ, ਹਾਂ, ਜਾ ਪੁੱਤ, ਜਾ ਤੂੰ। ਜਿਸਲੇ ਮੈਂ ਕਹਾਂਗੀ ਨਾ, ਉਦੋਂ ਹੀ ਆਈਂ, ਜਾ। ਐ ਸ਼ਦੈਨ ਨੂੰ ਹੁਣ ਮੈਂ ਕੀ ਦੱਸਾਂ? ਸਾਰੀ ਉਮਰ ਤੇ ਪੁੱਤਰ ਮੈਂ ਕੰਮ ਕਰ ਛੱਡਿਆ, ਤੇ ਐਸੇ ਤਰ੍ਹਾਂ ਹੀ ਨਾ ਤੈਨੂੰ ਮੈਂ ਨਹੀਂ ਡਾਹਣਾ ਰਸੋਈ ਦੇ ਵਿੱਚ। ਨੂੰਹਾਂ ਧੀਆਂ ਸਾਰਿਆਂ ਦੇ ਇੱਕੋ ਜਿਹੀਆਂ ਵਾਂ। ਜੇ ਉਹਨਾਂ ਦੀ ਨੂੰਹ ਨੂੰ ਠੰਡ ਲੱਗਦੀ ਹੈ ਨਾ, ਤੇ ਠੰਡ ਮੇਰੀ ਨੂੰਹ ਨੂੰ ਵੀ ਲੱਗਦੀ ਹੈ। ਜੇ ਉਹਨਾਂ ਦੀ ਨੂੰਹ ਰੈਸਟ ਕਰਨਾ ਚਾਹੁੰਦੀ ਹੈ ਨਾ, ਤੇ ਰੈਸਟ ਮੇਰੀ ਨੂੰਹ ਵੀ ਕਰਨਾ ਚਾਹੁੰਦੀ ਹੈ। ਐ ਨਹੀਂ ਕਿ ਮੈਂ ਬੋਲਦੀ ਕੁਛ ਨਹੀਂ, ਪਰ ਸਮਝ ਤਾਂ ਮੈਨੂੰ ਸਭ ਕੁਛ ਲੱਗਦੀ ਹੈ ਨਾ। ਦੀਦੀ ਨਾ ਚੰਗਾ ਨਹੀਂ ਕਰਦੇ ਪਏ, ਆਪਣੀ ਨੂੰਹ ਨੂੰ ਵੀ ਉਹੋ ਜਿਹੀਆਂ ਆਦਤਾਂ ਪਾਈ ਜਾਂਦੇ ਪਏ ਆ, ਜਿਹੋ ਜਿਹੀ ਉਹਨਾਂ ਨੂੰ ਆਪ ਪਈਆਂ ਹੋਈਆਂ। ਆ ਜਾਓ, ਆ ਜਾਓ।
ਹਾਏ ਹਾਏ, ਤੈਨੂੰ ਹੋਇਆ ਕੀ ਆ? ਕੀ ਗੱਲ ਆ? ਮੈਂ ਤੈਨੂੰ ਕਿਹਾ ਸੀ ਮੇਰੇ ਘਰ ਆ ਜਾ, ਤੇ ਤੂੰ ਕਿਹਾ ਜੇ ਭਾਜੀ ਘਰ ਮੈਂ ਨਹੀਂ ਆਣਾ। ਐਡੀ ਕਿਹੜੀ ਗੱਲ ਹੋ ਗਈ ਆ?
2 ਮਿੰਟ ਰੁਕੋ।
ਕੀ ਗੱਲ ਆ? ਜਠਾਣੀ ਨਾਲ ਲੜਾਈ ਹੋ ਗਈ ਕੋਈ?
ਨਹੀਂ ਦੀਦੀ।
ਹਾਂ।
ਜਠਾਣੀ ਨਾਲ ਕਾਹਦੇ ਵਾਸਤੇ ਲੜਾਈ ਹੋਣੀ ਹੈ?
ਹਾਂ।
ਤੁਹਾਨੂੰ ਪਤਾ ਵਾ, ਜਦੋਂ ਦਾ ਮੇਰਾ ਵਿਆਹ ਹੋਇਆ ਵਾ, ਸ਼ੁਰੂ ਤੋਂ ਮੈਂ ਕੰਮ ਕਰਦੀ ਆਂਦੀ ਪਈ ਹਾਂ।
ਹਾਂ।
ਜਿਸ ਤਰ੍ਹਾਂ ਮੈਨੂੰ ਦੀਦੀ ਕਹਿੰਦੇ, ਮੈਂ ਉਸ ਤਰ੍ਹਾਂ ਕਰੀ ਆਂਦੀ ਪਈ ਹਾਂ। ਪਹਿਲਾਂ ਨੂੰਹ ਉਹਨਾਂ ਦੀ ਆਈ, ਵੱਡੀ ਨੂੰਹ ਤੇ ਉਹੀ ਹੈ ਨਾ ਘਰ ਦੇ ਵਿੱਚ।
ਹਾਂ।
ਰਿਧੀ।
ਰਿਧੀ ਨੂੰਹ।
ਬਾਅਦ ਚ ਮੇਰੀ ਨੂੰਹ ਆਈ ਛੋਟੀ।
ਹਾਂ।
ਦੀਦੀ ਵੇਖੋ, ਜਿਹੋ ਜਿਹੀ ਵੱਡੀ ਨੂੰ ਆਦਤ ਹੋਏਗੀ, ਉਹੋ ਜਿਹੀ ਛੋਟੀ ਨੂੰ ਪੈਣੀ ਆਦਤ।
ਉਹ ਤਾਂ ਹੈਗੀ ਆ।
ਹੈਗੀ ਆ ਨਾ?
ਹਾਂ।
ਤੇ ਦੀਦੀ ਵੇਖ ਲਓ, ਆਪਣੀ ਨੂੰਹ ਨੂੰ 24 ਘੰਟੇ ਕਦੀ ਨਹੀਂ ਉਹਨਾਂ ਨੇ ਕਹਿਣਾ ਕਿ ਸਵੇਰੇ ਉੱਠ ਜਾ ਜਾਂ ਨਾ ਉੱਠ ਜਾ। 11-11, 12-12 ਵਜੇ ਤੋਂ ਪਹਿਲਾਂ ਉੱਠਦੀ ਨਹੀਂ। ਜੇ ਭੁੱਲ ਭੁਲੇਖੇ ਕਿਸੇ ਵੇਲੇ 10:30, 11 ਵਜੇ ਉੱਠ ਜਾਵੇ, ਉੱਠਦਿਆਂ ਸਾਰ ਹੀ ਕਦੀ ਬਰੱਸ਼ ਕਰਨਾ, ਬਰੱਸ਼ ਨੂੰ ਅੱਧਾ ਘੰਟਾ ਲਾ ਦੇਣਾ, ਫਿਰ ਜਦੋਂ ਨਹਾਉਣ ਵੜਨਾ, ਅੱਧਾ ਪੌਣਾ ਘੰਟਾ ਉਦੋਂ ਲਾ ਦੇਣਾ। ਜਾਂ ਕਿ ਸਿਰਫ ਮੇਰੀ ਰਿੰਪੀ ਦਾ ਹੀ ਮੂੰਹ ਵੇਖਦੀਆਂ ਰਹਿੰਦੀਆਂ ਕਿ ਆਪੇ ਨੂੰਹ ਸੱਸ ਲੱਗੀਆਂ ਹੋਈਆਂ ਵਾ ਤੇ ਲੱਗੀਆਂ ਰਹਿਣ। ਦੇਖੋ ਦੀਦੀ, ਮੈਂ ਅਹਿਸਾਨ ਨਹੀਂ ਕਰਦੀ ਕਿ ਮੇਰੀ ਜਠਾਣੀ ਹੈ, ਮੇਰੀ ਵੱਡੀਆਂ ਭੈਣਾਂ ਵਰਗੀ, ਉਹਦਾ ਮੈਂ ਸਾਰੀ ਉਮਰ ਕੰਮ ਕਰਾਂਗੀ, ਕੋਈ ਉਹੋ ਜਿਹੀ ਗੱਲ ਨਹੀਂ, ਮੇਰੀ ਸੱਸਾਂ ਬਰਾਬਰ ਹੈ। ਪਰ ਵੇਖੋ, ਨੂੰਹ ਨੂੰ ਵੀ ਤੇ ਆਦਤ ਪਾਣੀ ਚਾਹੀਦੀ ਨਾ। ਜਰਾ ਕੁ ਨੂੰਹ ਵੱਲੋਂ ਕਹਿ ਦੋ, ਰਿੰਪੀ ਨੂੰ ਮਿੱਠੀ ਗੋਲੀ ਦੇ ਦਿੰਦੀ ਹੈ, ਰਿੰਪੀ ਕੋਲ ਕਰਾ ਲੈ, ਰਿੰਪੀ ਨੂੰ ਇਹ ਕਰਾ ਲੈ। ਦੀਦੀ, ਕਿੰਨਾ ਕੱਪੜਾ ਹੋ ਜਾਂਦਾ ਸਾਡੇ ਘਰ ਦੇ ਵਿੱਚ।
ਓ ਹੋ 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 ਹੋ, ਇਹ ਗੱਲ ਤਾਂ ਕਹਿ ਹੀ ਨਾ। ਇੱਕ ਤੁਸੀਂ ਤਾਂ ਮੁੰਡਿਆਂ ਨੂੰ ਆਪਣਿਆਂ ਨੂੰ ਆਦਤ ਐਡੀ ਗੰਦੀ ਪਾਈ ਹੋਈ ਆ ਕਿ ਜੈਕਟਾਂ ਰੋਜ਼ ਧੁੱਪੀਆਂ ਹੁੰਦੀਆਂ। ਸੱਚੀ ਮੈਂ ਹੈਰਾਨ ਹੁੰਨੀ ਆ, ਮੈਂ ਆਪਣੀ ਨੂੰਹਾਂ ਨੂੰ ਕਹਿੰਨੀ ਆ ਕਿ ਵੇਖ ਲਓ, ਮੰਜੂ ਤੇ ਰਿੰਪੀ ਨੂੰਹ ਸੱਸ ਦੋਵੇਂ 6:30, 7 ਵਜੇ, ਭਾਵੇਂ ਧੁੰਦ ਪਈ ਹੋਵੇ, ਭਾਵੇਂ ਜੋ ਮਰਜ਼ੀ ਹੋਵੇ, 6:30 ਵਜੇ ਤੁਹਾਡੀ ਮਸ਼ੀਨ ਲੱਗ ਜਾਂਦੀ ਆ ਤੇ 8-9 ਵਜੇ ਤੱਕ ਤੁਹਾਡੇ ਕੱਪੜੇ ਪਏ ਹੁੰਦੇ।
ਧੰਨ ਤੁਸੀਂ ਜੀ ਹਰੇ ਨੂੰਹ ਸੱਸ ਤੁਸੀਂ ਸੁਣਦੀਆਂ ਨੇ। ਤੇ ਦੂਜੀ ਗੱਲ ਆ, 20 ਕੁ ਤੋਂ ਤੁਸੀਂ ਕੋਠੇ ਤੇ ਤਾਰਾਂ ਬੰਨੀਆਂ, ਉਹ ਇੰਜ ਲੱਗਦਾ ਹੈਗਾ ਜਿੱਦਾਂ ਧੋਬੀ ਘਾਟ ਹੁੰਦਾ।
ਜੇ ਧੋਬੀ ਘਾਟ ਹੁਣ ਹੀ ਵੇਖ ਲਓ ਕਿੰਨਾ ਕੱਪੜਾ ਧੁੱਪਿਆ ਹੋਇਆ ਜੇ। ਜੇ ਮੈਂ ਕਿਹਾ ਵਾ, ਫਿਰ ਵੇਖੋ ਜੇ ਧੋਨੇ ਆ ਨਾ ਤੇ ਤਿਆ ਵੀ ਅਸੀਂ ਲਾਣੇ ਆ, ਨੂੰਹ ਸੱਸ ਦੋਨਾਂ ਨੇ।
ਆ ਜਾ, ਬਹਿ ਜਾ, ਆ ਜਾ, ਮੇਰੇ ਤਾਂ ਲੱਕ ਥੱਕ ਗਈ।
ਬਹਿ ਜਾ। ਵੇਖੋ, ਮੈਂ ਤੇ ਆਪ ਬਹੁਤ ਜ਼ਿਆਦਾ ਪਰੇਸ਼ਾਨ ਹੈ, ਪਰੇਸ਼ਾਨ ਇਸ ਕਰਕੇ ਆ ਕਿ ਨੂੰਹ ਧੀ ਨਾ ਦੀਦੀ ਅੱਗੋਂ ਬੋਲ ਪਵੇ ਕਿਤੇ, ਬਸ ਪੰਗਾ ਨਹੀਂ ਪੈਣਾ ਸੀ। ਕੱਪੜਾ ਇੰਨਾ ਧੋਤਾ ਜੇ, ਉਹਨੂੰ ਕਹਿੰਦੀ ਸਾਗ ਬਣਾ ਲੈ। ਦੇਖੋ, ਐਡੇ ਠੰਡੇ ਪਾਣੀ ਨਾਲ ਕੱਪੜੇ ਧੋਤੇ, ਸਾਗ ਬਣਾ ਲੈ। ਜੇ ਮੈਂ ਇਹਦੇ ਕੋਲ ਗਈ ਆ ਤੇ ਮੈਂ ਕਿਹਾ ਦੀਦੀ ਥੋੜਾ ਲਸਣ ਛਿੱਲ ਦਿਓ, ਤੇ ਜਾਣ ਕੇ ਬਹਾਨਾ ਲਾਤਾ, ਇਹ ਵੇਖ ਮੇਰਾ ਨੂੰਹ ਕਰੈਕ ਹੋ ਗਿਆ।
ਵੇਖ ਮੰਜੂ, ਇਹ ਤਾਂ ਤੂੰ ਕੱਲ ਦੀ ਗੱਲ ਦੱਸਣ ਡਈ ਆ। ਜਦੋਂ ਦੀ ਤੂੰ ਵਿਆਹੀ ਆਈ ਆ ਉਦੋਂ ਦਾ ਤੇਰਾ ਹਾਲ ਇਹੋ ਆ। ਵੇਖ, ਇਹ ਤੁਹਾਡੇ ਘਰ ਦਾ ਮਸਲਾ, ਮੈਂ ਵਿੱਚ ਪੈਣਾ ਨਹੀਂ ਚਾਹੁੰਦੀ, ਲੇਕਿਨ ਇੱਕ ਗੱਲ ਕਵਾਂ, ਮੈਂ ਤੇਰੀ ਜਠਾਣੀ ਦੀਆਂ ਸਾਰੀਆਂ ਸਕੀਮਾਂ ਸਮਝਦੀ ਆ। ਮੈਂ ਕੀ ਸਮਝਦੀ ਆ, ਉਹ ਸਾਰੀ ਗਲੀ ਸਮਝਦੀ ਆ। ਤੇਰੀ ਜਠਾਣੀ ਕੀ ਕਰਦੀ ਆ? ਸਰਦੀਆਂ ਦੇ ਵਿੱਚ ਆਪ ਅੱਗ ਅੱਗੇ,
ਸਹੀ ਗੱਲ।
ਠੀਕ ਆ, ਸਰਦੀਆਂ ਦੇ ਵਿੱਚ ਸਿਰਫ ਰੋਟੀ ਦਾ ਹੀ ਕੰਮ ਕਰਦੀ ਆ, ਸਬਜ਼ੀ ਭਾਜੀ ਫੁਲਕੇ ਹੀ ਲਾਂਦੇ ਆ ਕਿ ਮੈਂ ਸਾਰਾ ਕੰਮ ਕਰਦੀ ਆ।
ਫੁਲਕੇ ਹੀ ਲਾਂਦੇ ਬਸ।
ਤੇ ਸਰਦੀਆਂ ਵਿੱਚ ਸਾਰਾ ਦਿਨ ਤੁਹਾਨੂੰ ਪਾਣੀ 'ਚ ਵਾੜ ਛੱਡਦੀਆਂ। ਮੇਰੀ ਗੱਲ ਸੁਣ, ਕੱਪੜੇ ਤੂੰ ਧੋਨੀ, ਭਾਂਡਾ ਛੰਨਾ ਤੂੰ ਮਾਂਜਦੀ, ਸਫਾਈਆਂ ਤੇਰੀ ਨੂੰਹ ਕਰਦੀ, ਫਿਰ ਉਹ ਵੀ ਤਿੰਨੇ ਦੋਵੇਂ ਪੋਰਸ਼ਨਾਂ ਦੀਆਂ ਤੁਸੀਂ ਕਰਦੀਆਂ ਜੇ।
ਬਿਲਕੁਲ।
ਹੈ ਇਹ ਕੀ ਕਰਦੀਆਂ? ਇਹ ਸਿਰਫ ਰੋਟੀ ਬਣਾਉਂਦੀਆਂ ਤੇ ਰਜਾਈਆਂ 'ਚ ਵੜੀਆਂ ਰਹਿੰਦੀਆਂ, ਸਬਜ਼ੀ ਕਿਉਂ ਨਹੀਂ ਕੱਟਦੀਆਂ?
ਰਜਾਈ ਚ ਵੜਦੀਆਂ। ਸਹੀ। ਨਹੀਂ ਕੱਟਦੀਆਂ, ਕੁਛ ਵੀ ਨਹੀਂ ਕਰਦੇ। ਮੈਂ ਇਹੀ ਪਰੇਸ਼ਾਨ ਹੈ ਕਿ ਆ ਵੇਖੋ, ਇਹ ਵੀ ਮੇਰੀ ਨੂੰਹ ਨੂੰ ਨਾ, ਮੇਰੀ ਨੂੰਹ ਨੇ ਮੈਨੂੰ ਦੱਸਿਆ, ਕਹਿੰਦੀ ਮੰਮੀ ਉਹਨੇ ਕਿਤੇ ਨਾ ਨੂੰਹ ਸੱਸ ਨੂੰ ਨਾ ਗੱਲਾਂ ਸੁਣ ਲਈਆਂ ਉਹਦੀਆਂ, ਜਾਂ ਉਹਨੂੰ ਵੀ ਨਹੀਂ ਪਤਾ।
ਹਾਏ ਰੱਬਾ,
ਉਹਨੇ ਕਹਿ ਤਾ ਤੂੰ ਬੈਠੀ ਰਹਿ, ਤੈਨੂੰ ਕਾਹਦੀ ਠੰਡ, ਤੈਨੂੰ ਠੰਡ ਨਹੀਂ ਲੱਗਦੀ, ਤੂੰ ਕਾਹਦਾ ਸਾਗ ਪਾਣੀ ਵਿੱਚ ਹੱਥ ਧੋਣੇ ਆ, ਆਪੇ ਨੂੰਹ ਸੱਸ ਲੱਗੀਆਂ ਵੈ ਤੇ ਲੱਗੀਆਂ ਰਹਿ। ਦੀਦੀ ਮੈਂ ਉਸ ਲਈ ਨੂੰਹ ਨੂੰ ਕੀ ਕਹਿੰਦੀ, ਮੈਂ ਕਿਹਾ ਮੇਰੀ ਸਗੋਂ ਨੂੰਹ ਕਹੇਗੀ ਮੰਮੀ ਬਹਿ ਜਾਓ, ਤੁਸੀਂ ਕੋਈ ਕੰਮ ਨਹੀਂ ਕਰਨਾ। ਮੈਂ ਕਿਹਾ ਨਹੀਂ ਪੁੱਤਰ ਕੋਈ ਗੱਲ ਨਹੀਂ। ਹੁਣ ਉਹਨੂੰ ਮੈਂ ਨਾ ਬਹਾਨੇ ਸਿਰ ਪੇਕੇ ਕੱਢਿਆ ਜੇ।
ਹੈਂ ਤੂੰ ਦਿਮਾਗ ਖਰਾਬ, ਤੂੰ ਉਹਨੂੰ ਪੇਕੇ ਕਿਉਂ ਕੱਢਤਾ ਨੂੰਹ ਧੀ ਨੂੰ?
ਰਿੰਪੀ ਨੂੰ। ਉਸ ਤਰ੍ਹਾਂ ਨਹੀਂ ਕੱਢਿਆ, ਮੈਂ ਕਿਹਾ ਉਹਦੀ ਭੈਣ ਆਈ ਹੋਈ ਹੈ ਨਾ, ਉਹ ਤੇ ਜਾਂਦੀ ਨਹੀਂ ਸੀ।
ਹਾਂ,
ਮੈਂ ਕਿਹਾ ਜਾ ਤੂੰ ਆਪਣੀ ਭੈਣ ਨੂੰ ਮਿਲਿਆ ਜਾ ਕੇ ਤੇ 2 ਦਿਨ ਲਾ ਆ ਪੁੱਤਰ, ਜਾ, ਦੀਦੀ ਵੀ ਤੇ ਆਪਣੇ ਪੇਕੇ ਜਾਂਦੀ ਹੈ ਨਾ, ਤੇ ਤੂੰ ਚਲੀ ਜਾ। ਤੇ ਮੈਂ ਕਿਹਾ ਦੀਦੀ ਨਾਲ ਨਾ ਮੈਂ ਆਰਾਮ ਨਾਲ ਗੱਲ ਕਰਾਂਗੀ, ਨੂੰਹ ਧੀ ਸਾਹਮਣੇ ਮੈਂ ਸੋਹਣੀ ਨਹੀਂ ਲੱਗਦੀ। ਹੁਣ ਦੀਦੀ ਜੇ ਇੰਨੀ ਦੇਰ ਇੰਨੇ ਸਾਲ ਸਾਡੀ ਅੱਡੇ ਆਰਾਮ ਨਾਲ ਨਿਭ ਗਈ ਹੈ, ਤੇ ਹੁਣ ਐਂਡਲੇ ਵੇਲੇ ਤੇ ਮੈਂ ਕਿਉਂ ਪਰੇਸ਼ਾਨੀ ਪਾਵਾਂ? ਜੇ ਵੱਧ ਘੱਟ ਉਹ ਮੈਨੂੰ ਬੋਲ ਪੈਣ, ਮੈਂ ਉਹਨਾਂ ਨੂੰ ਬੋਲ ਪਾਵਾਂ, ਵਿੱਚ ਮੇਰੀ ਨੂੰਹ ਬੋਲ ਪਵੇ, ਤੇ ਫਿਰ ਤੇ ਦੀਦੀ ਕੰਮ ਖਰਾਬ ਹੀ ਹੈ ਨਾ।
ਨਹੀਂ ਨਹੀਂ, ਵੇਖ ਮੰਜੂ, ਗੱਲ ਤੇਰੇ 'ਚ ਗੁੱਸੇ ਵਾਲੀ ਗੱਲ ਕੋਈ ਨਹੀਂ, ਠੀਕ ਆ? ਗਰਮੀਆਂ ਵਿੱਚ ਤਾਂ ਤੈਨੂੰ ਕਹਿੰਦੀ ਆ ਕਿ ਰਸੋਈ 'ਚ ਰੋਟੀ ਪਾਣੀ ਬਣਾ, ਤੇ ਸਰਦੀਆਂ ਵਿੱਚ ਆਪ ਬਣਾਉਂਦੀ ਆ।
ਆ ਸਰਦੀਆਂ ਚ
ਗਰਮੀਆਂ ਦੇ ਵਿੱਚ ਜਿਹੜਾ ਕੰਮ ਹੁੰਦਾ ਪਾਣੀ ਵਾਲਾ, ਸਾਰਾ ਆਪ ਨੂੰਹ ਸੱਸ ਕੰਮ ਕਰਦੀਆਂ।
ਸਹੀ ਗੱਲ।
ਮਜ਼ਾ ਤਦ ਨਾ ਸਰਦੀਆਂ ਵਿੱਚ ਵੀ ਕਰਨ।
ਇਹ ਤਾਂ ਫਿਰ ਆਪਣਾ ਸੁੱਖ ਭਾਲਦੀਆਂ ਨਾ।
ਦੀਦੀ, ਮੈਨੂੰ ਸਮਝ ਸਾਰੀ ਹੈ, ਪਰ ਮੈਂ ਬੋਲਦੀ ਨਹੀਂ। ਮੈਂ ਕਹਿੰਦੀ ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪਰ ਹੁਣ ਨਾ ਹੱਦ ਤੋਂ ਬਾਹਰ ਹੋ ਗਈ ਹੈ।
ਵੇਖ ਮੰਜੂ, ਮੈਂ ਇਹਦੇ ਵਿੱਚ ਜ਼ਿਆਦਾ ਤੈਨੂੰ ਗੱਲ ਨਹੀਂ ਕਰਦੀ ਕਿਉਂਕਿ ਤੁਹਾਡੇ ਘਰ ਦਾ ਮਾਮਲਾ ਹੈ।
ਪਰ ਮਾੜੀ ਮੋਟੀ ਸਲਾਹ ਤੇ ਦੇ ਹੀ ਸਕਦੇ ਹੋ ਨਾ, ਮੈਂ ਉਹਨਾਂ ਨਾਲ ਦੀਦੀ ਨਾਲ ਗੱਲ ਕਰਾਂ ਜਾਂ ਨਾ ਕਰਾਂ?
ਮੰਜੂ, ਪਤਾ ਕੀ ਗੱਲ ਆ, ਸਲਾਹ ਦੇਣ ਦਾ ਮੈਨੂੰ ਕੋਈ ਹਰਜ ਨਹੀਂ ਹੈਗਾ। ਵੇਖ, ਤੈਨੂੰ ਮੈਂ ਆਪਣੀ ਭੈਣ ਮੰਨਦੀ ਆ ਕਿ ਤੂੰ ਮੇਰੀ ਭੈਣਾਂ ਤੋਂ ਵੱਧ ਕੇ ਮੇਰੇ ਨਾਲ ਕਰਦੀ ਆ, ਬਹੁਤ ਕਰਦੀ ਆ ਮੇਰੇ ਨਾਲ, ਤੇ ਇੱਥੇ ਤੈਨੂੰ ਮੈਂ ਗਲਤ ਸਲਾਹ ਨਹੀਂ ਦਵਾਂਗੀ। ਪਰ ਵੇਖ, ਕੱਲ ਨੂੰ ਤੇਰੀ ਜਠਾਣੀ ਨੇ ਪਤਾ ਹੀ ਕਹਿਣਾ, ਵੇਖਿਆ ਨਾ ਗਵਾਂਢਣ ਆ ਕੇ ਗੱਲਾਂ ਕਰ ਗਈ ਆ। ਦੁਨੀਆ ਦੀ ਨਜ਼ਰ 'ਚ ਤੂੰ ਗਵਾਂਢਣ ਆ, ਪਰ ਮੇਰਾ ਦਿਲ ਜਾਣਦਾ ਹੈ ਕਿ ਤੂੰ ਮੇਰੀ ਭੈਣ ਆ। ਬਾਕੀ ਜੇ ਤੂੰ ਮੇਰੇ ਕੋਲ ਸਲਾਹ ਪੁੱਛਦੀ ਆ, ਇਹਦਾ ਫੈਸਲਾ ਤੈਨੂੰ ਖੁਦ ਹੀ ਕਰਨਾ ਪੈਣਾ। ਵੇਖ ਮੰਜੂ, ਅੱਜ ਤਾਂ ਰਿੰਪੀ ਚੁੱਪ ਕਰਕੇ ਸਾਰਾ ਕੁਝ ਕਰੀ ਜਾਂਦੀ ਆ, ਸਿਰਫ ਉਹ ਐਸ ਕਰਕੇ ਕਿ ਮੇਰੀ ਸੱਸ ਮੇਰੇ ਨਾਲ ਚੰਗੀ ਆ। ਰਿੰਪੀ ਪੜ੍ਹੀ ਲਿਖੀ ਆ, ਉਹਦਾ ਆਪਣਾ ਦਿਮਾਗ ਆ, ਹਰ ਗੱਲ ਸਮਝਦੀ ਆ, ਸੋਚਦੀ ਆ, ਇੰਟੈਲੀਜੈਂਟ ਆ। ਕੱਲ ਨੂੰ ਨੂੰਹ ਜੋ ਤੇਰੀ ਬੋਲੇ, ਫੇਰ ਕਿਸੇ ਨੇ ਕਹਿਣਾ ਕਿ ਨੂੰਹਾਂ ਬੋਲਦੀਆਂ, ਕਿਉਂਕਿ ਨੂੰਹਾਂ ਨੂੰ ਬੋਲਣ ਤੇ ਤੇਰੀ ਜਠਾਣੀ ਮਜਬੂਰ ਕਰਨ ਡਈ ਏ।
ਉਹੀ ਤੇ ਮੈਂ ਕਹਿਣ ਡਈ ਹਾਂ।
ਐਸ ਕਰਕੇ ਜੋ ਵੀ ਹੈ ਨਾ, ਬਿਨਾਂ ਲੜਾਈ ਝਗੜੇ ਤੋਂ ਇਸ ਮਸਲੇ ਦਾ ਹੱਲ ਤੂੰ ਹੀ ਕਰ, ਕਿਉਂਕਿ ਜੋ ਤੂੰ ਉਹਨਾਂ ਨੂੰ ਕਹਿ ਸਕਦੀ ਹੈ ਨਾ, ਉਹ ਮੈਂ ਨਹੀਂ ਕਹਿ ਸਕਦੀ। ਠੀਕ ਆ, ਬੰਦੀ ਤੇਰੀ ਜਠਾਣੀ ਬਵੇ, ਪਰ ਨੂੰਹ ਨੂੰ ਬਰਾਬਰ ਤੇ ਨਾ ਨਾ ਬਵੇ।
ਉਹੀ ਤੇ ਮੈਂ ਕਹਿਣ ਡਈ ਹਾਂ। ਚਲੋ ਫਿਰ ਇਸ ਤਰ੍ਹਾਂ ਵਾ, ਅੱਜ ਮੈਂ ਨਾ ਮੌਕਾ ਦੇਖ ਕੇ ਨਾ, ਜਦੋਂ ਨੂੰਹ ਸੱਸ ਬੈਠੀਆਂ ਹੋਣਗੀਆਂ ਨਾ, ਵੇਖਦੀ ਹਾਂ ਕੀ ਬੋਲੀ ਬੋਲਦੀ ਹੈ, ਫਿਰ ਮੈਂ ਗੱਲ ਕਰਾਂਗੀ।
ਵੇਖ ਮੰਜੂ, ਮੈਂ ਤੈਨੂੰ ਇੱਥੇ ਇੱਕ ਗੱਲ ਕਰਨੀ ਆ, ਜਿਹੜੀ ਵੀ ਗੱਲ ਹੈ ਨਾ, ਬੜੀ ਸਿਆਣਪ ਨਾਲ ਤੁਸੀਂ ਦਰਾਣੀ ਜਠਾਣੀ ਆਪਸ ਚ ਕਰੋ, ਬਿਨਾਂ ਲੜੇ, ਬਿਨਾਂ ਝਗੜੇ।
ਨਹੀਂ ਦੀਦੀ।
ਪਤਾ ਕੀ ਆ, ਤੁਹਾਡਾ ਦੋਵਾਂ ਦਾ ਬੋਲ ਬੁਲਾਲਾ ਹੋ ਗਿਆ ਨਾ, ਲੋਕਾਂ ਨੇ ਕਹਿਣਾ ਵੇਖਿਆ ਕਿੰਨੀ ਬਣੀ ਸੀ, ਅੱਜ ਛੋਟੀ ਦੀ ਨੂੰਹ ਆ ਗਈ ਆ ਤੇ ਜ਼ਬਾਨ ਚੱਲ ਗਈ ਆ, ਸ਼ਾਇਦ ਨੂੰਹ ਨੇ ਪੱਟੀਆਂ ਪੜਾਈਆਂ। ਐਸ ਕਰਕੇ ਮੇਰਾ ਤੇ ਇਹ ਵਿਚਾਰ ਆ ਕਿ ਤੂੰ ਆਪਣੀ ਜਠਾਣੀ ਨਾਲ ਕੱਲੀ ਨਾ ਗੱਲ ਕਰ।
ਠੀਕ ਹੈ।
ਕਈ ਗੱਲਾਂ ਹੁੰਦੀਆਂ ਕਿ ਆਪਾਂ ਨੂੰਹਾਂ ਸਾਹਮਣੇ ਨਹੀਂ ਕਰ ਸਕਦੇ, ਫਿਰ ਨੂੰਹਾਂ ਹੋ ਸਕਦਾ ਹੈ ਕਿ ਇਹ ਗੱਲ ਦਾ ਮਿਹਣਾ ਬਣਾ ਲੈਣ, ਇਹ ਗੱਲ ਨੂੰ ਵਧਾਵਾ ਦੇਣ ਕਿ ਸਾਨੂੰ ਚਾਚੀ ਨੇ ਇਹ ਗੱਲ ਕਹੀ ਆ, ਐਸ ਕਰਕੇ ਮੰਮੀ ਮੈਂ ਰਹਿਣਾ ਨਹੀਂ।
ਨੂੰਹਾਂ ਸਾਹਮਣੇ।
ਕਿਉਂਕਿ ਗੱਲ ਕਰਦਿਆਂ ਕਰਦਿਆਂ ਕਿਸੇ ਵੇਲੇ ਗੱਲ ਮੂੰਹ ਚੋਂ ਵੱਧ ਘੱਟ ਹੋ ਜਾਂਦੀ ਆ।
ਤੁਹਾਡੇ ਕਹਿਣ ਦਾ ਮਤਲਬ ਇਹ ਹੈਗਾ ਕਿ ਜਿਹੜੀ ਵੀ ਮੈਂ ਗੱਲ ਕਰਾਂ, ਆਪਣੀ ਜਠਾਣੀ ਨਾਲ ਆਪੇ ਕਰਾਂ।
ਆਪ ਹੀ ਕਰ ਮੰਜੂ।
ਕੋਈ ਗੱਲ ਮੈਂ ਕਰ ਨਹੀਂ ਨਹੀਂ।
ਮੈਂ ਕਰ ਸਕਦੀ ਸੀ, ਪਰ ਮੈਂ ਫਿਰ ਕਹਿਣਾ ਤੇ ਫਿਰ ਬਾਹਰ ਦੀ ਕਮਾਣਾ ਨਾ ਮੈਂ ਤਾਂ।
ਨਹੀਂ ਨਹੀਂ, ਮੈਂ ਤੁਹਾਡੀ ਨਾ ਸਾਰੀ ਗੱਲ ਸਮਝ ਗਈ ਹਾਂ। ਦੇਖੋ, ਸਾਡਾ ਇੰਨੇ ਸਾਲਾਂ ਦਾ ਪ੍ਰੇਮ ਪਿਆਰ ਬਣਿਆ ਹੈ, ਮੈਂ ਨਹੀਂ ਵਿਗਾੜਨਾ ਚਾਹੁੰਦੀ ਆਪਣੀ ਜਠਾਣੀ ਨਾਲ, ਨਾਲੇ ਕਾਹਦੇ ਵਾਸਤੇ, ਇੱਕ ਨੂੰਹਾਂ ਵਾਸਤੇ। ਕੋਈ ਗੱਲ ਨਹੀਂ, ਕੰਮ ਦੀ ਵੀ ਕੋਈ ਗੱਲ ਨਹੀਂ, ਕੰਮ ਵੀ ਮੈਂ ਆਪੇ ਕਰ ਲਾਂਗੀ, ਪਰ ਨੂੰਹ ਨੂੰ।
ਤੈਨੂੰ ਕੰਮ ਤੋਂ ਨਹੀਂ, ਤੈਨੂੰ ਚਲਾਕੀਆਂ ਤੋਂ ਪ੍ਰੋਬਲਮ ਹੈ।
ਹਾਂ।
ਤੇਰੀ ਤੇ ਜਠਾਣੀ ਦਾ ਉਹ ਹਿਸਾਬ ਹੀ, ਕਿ ਗਰਮੀਆਂ ਦੇ ਵਿੱਚ ਠੰਡੇ ਪਾਣੀ 'ਚ ਤੇ ਸਰਦੀਆਂ ਦੇ ਵਿੱਚ ਅੱਗ 'ਚ, ਕਿ ਦੋਵੇਂ ਪਾਸੇ ਵੀ ਹੋਵੇ। ਛੱਡ ਪਰਾਂ ਇਹਦੀ ਗੱਲ, ਹੈਗੀ ਚਲਾਕ ਆ, ਪਰ ਜਿਹੜਾ ਮਸਲਾ ਪਿਆਰ ਨਾਲ ਨਿਭਾਇਆ ਕੀਤਾ ਜਾਵੇ, ਉਹ ਤੋਂ ਵਧੀਆ ਕੋਈ ਹੱਲ ਨਹੀਂ ਹੈਗਾ।
ਤੁਸੀਂ ਨਾ ਮੈਨੂੰ ਬਹੁਤ ਵਧੀਆ ਸਲਾਹ ਦਿੱਤੀ, ਮੈਂ ਨਾ ਅੱਜ ਹੀ ਮੌਕਾ ਦੇਖ ਕੇ ਨਾ ਗੱਲ ਕਰਦੀ ਹਾਂ ਉਹਨਾਂ।
ਚੱਲ ਠੀਕ ਆ, ਮੈਂ ਜਾਵਾਂ, ਨਹੀਂ ਤਾਂ ਮੇਰਾ ਘਰ ਵਾਲਾ ਰੋਟੀ ਮੰਗਣ ਡਿਆ ਸੀ, ਉਹਨੇ ਕਹਿਣਾ ਇਹਨਾਂ ਨੂੰ ਬਸ ਲੱਗ ਪਈ, ਇਹ ਤੇ ਮੰਜੂ ਇਕੱਠੀਆਂ ਹੋ ਗਈਆਂ, ਇਹਨਾਂ ਦੀ ਗੱਲਾਂ ਨਹੀਂ ਮੁੱਕਣੀਆਂ।
ਤੇ ਚਾਹ ਚੂਹ ਨਹੀਂ ਜੇ ਪੀਣੀ?
ਨਾ ਨਾ। ਤੇ ਦੂਜੀ ਗੱਲ, ਆਪਣੀ ਜਠਾਣੀ ਨਾਲ ਗੱਲ ਕਰਕੇ ਰਿੰਪੀ ਨੂੰ ਵਾਪਸ ਮੰਗਾ ਲਾ।
ਤੇ ਇੱਕ ਦਿਨ ਤੇ ਰਹਿ ਲਵੇ ਦੀਦੀ, ਉਹ ਜਾਂਦੀ ਹੀ ਨਹੀਂ ਕਿਤੇ ਵੀ।
ਨਹੀਂ ਚਲੋ, ਮੈਨੂੰ ਇਸ ਗੱਲ ਨਾਲ ਕੋਈ ਪ੍ਰੋਬਲਮ ਨਹੀਂ ਹੈਗੀ ਕਿ ਉਹ ਪੇਕੇ ਗਈ ਹੈ, ਪਰ ਜੇ ਤੂੰ ਐਸ ਕਰਕੇ ਘੱਲਿਆ ਕਿ ਵਧੀਆ ਗੱਲ ਨਹੀਂ। ਬਾਕੀ ਮੈਂ ਸਮਝ ਪਾ ਰਹੀ ਤੇਰੀ ਗੱਲ ਕਿ ਕਈ ਗੱਲਾਂ ਨੂੰਹਾਂ ਦੇ ਸਾਹਮਣੇ ਨਹੀਂ ਕਰਨ ਵਾਲੀਆਂ ਹੁੰਦੀਆਂ।
ਪਰ ਮੈਂ ਇਸ ਕਰਕੇ ਦੀਦੀ ਉਹਨੂੰ ਭੇਜਿਆ ਵਾ ਕਿ ਕੱਲ ਨੂੰ ਮੇਰੇ ਮੂੰਹੋਂ ਕੋਈ ਗੱਲ ਨਿਕਲੇ, ਅਗਲੇ ਦੇ ਮਨ 'ਚ ਕੀ ਬੀਤੇਗੀ, ਕਿ ਸਾਡੇ ਘਰ ਦੀ ਗੱਲ ਬਾਹਰ ਨਾ ਜਾਏ।
ਚੱਲ ਛੱਡ, ਔਰ ਜਿੰਨੀ ਜਲਦੀ ਹੁੰਦੀ ਨਾ ਦਿਮਾਗ ਤੋਂ ਬੋਝ ਲਾਹ, ਗੱਲ ਕਰ ਉਹਦੇ ਨਾਲ।
ਮੈਂ ਹੁਣੇ ਕਰਦੀ ਹਾਂ ਫਿਰ, ਅੱਜ ਹੀ ਕਰਦੀ।
ਠੀਕ ਹੈ, ਠੀਕ ਹੈ, Okay okay.
ਗੱਲ ਤੇ ਸਹੀ ਕਰ ਗਏ ਮੈਨੂੰ, ਨਾਲੇ ਨੂੰਹ ਸਾਹਮਣੇ ਮੇਰਾ ਮਤਲਬ ਹੀ ਨਹੀਂ ਬਣਦਾ ਗੱਲ ਕਰਨ ਦਾ, ਨਾਲੇ ਫਿਰ ਉਹਨਾਂ 'ਚ ਤੇ ਮੇਰੇ ਵਿੱਚ ਕੋਈ ਫਰਕ ਨਹੀਂ ਰਹਿਣਾ। ਮੈਂ ਆਪੇ ਦੀਦੀ ਨਾਲ ਗੱਲ ਕਰਦੀ ਹਾਂ, ਜੇ ਆਪਣੀ ਨੂੰਹ ਨੂੰ ਆਦਤ ਪਾਣਗੇ ਗਲਤ ਤੇ ਆਪਣੀ ਨੂੰਹ ਨੂੰ ਹੀ ਪਾਣਗੇ। ਦੇਖਦੀ ਹਾਂ, ਸਮਝਾਉਂਦੀ ਹਾਂ ਦੀਦੀ ਨੂੰ।